ਲੈ, ਕੀ ਕਰੀ ਜਾਂਦੇ ਤੁਸੀਂ?
ਨਾ ਤੂੰ ਆ ਗਈ, ਮਿਲ ਗਈ ਵੇਲ ਤੈਨੂੰ ਘਰੇ ਆਉਣ ਦੀ?
ਲੈ ਦੱਸ, ਵੇਲ ਹੀ ਦੱਸਦਾ, ਮੈਂ ਭਲਾ ਕੋਈ ਵਿਹਲੀ ਥੋੜੀ ਐ।
ਕਮਾਲ ਆ ਤੇਰੇ ਵਾਲੀ ਬਈ, ਮੈਨੂੰ ਐਂ ਲੱਗਦਾ ਜੇ ਤੂੰ ਤੜਕੇ ਨਿਕਲੇ ਆਥਣੇ ਆਵੇਂ ਨਾ ਤੇ ਪਿੰਡ ਦੀਆਂ ਗਲੀਆਂ ਰਹਿ ਜਾਣਗੀਆਂ, ਪਰ ਤੇਰੇ ਤੋਂ ਗੇੜੇ ਪੂਰੇ ਨਹੀਂ ਹੋਣੇ।
ਨਾ, ਤੇਰਾ ਵੀ ਜਮਾਂ ਹੀ ਸਰਿਆ ਪਿਆ ਹੈਗਾ। ਤੈਨੂੰ ਪਤਾ ਨਾ ਹੁਣ ਮੇਰੇ ਪੋਤੇ ਦੀ ਲੋਹੜੀ ਐ, ਫਿਰ ਲੋਕਾਂ ਦੇ ਘਰਾਂ 'ਚ ਕਹਿ ਕੇ ਤਾਂ ਆਉਣਾ ਹੀ ਐ ਵੀ ਭਾਈ ਲੋਹੜੀ ਤੇ ਆਇਓ।
ਉਹ ਪੋਤੇ ਦੀ ਲੋਹੜੀ ਤਾਂ ਹੈਗੀ ਆ, ਘਰ ਦਾ ਵੀ ਧਿਆਨ ਕਰ ਲਈਦਾ ਹੁੰਦਾ ਹੈ। ਆ ਕਦੋਂ ਦੀਆਂ ਖੜੀਆਂ, ਇਹਨਾਂ ਨੇ ਧਾਰ ਨਹੀਂ ਕੱਢਣੀ ਇਹਨਾਂ ਦੀ?
ਫਿਰ ਇਹ ਤਾਂ ਮੈਂ ਤੇਰੇ ਸਹਾਰੇ ਛੱਡ ਕੇ ਵਾਗੀ ਸੀ।
ਮੈਂ ਨੀਰਾ ਪਾਇਆ ਇਹਨਾਂ ਦਾ, ਗੋਹਾ ਮਗਰ ਸਿੱਟਿਆ, ਆ ਭਰ ਕੇ ਰੱਖਤੀ ਟਰਾਲੀ।
ਓਹੋ, ਫੇਰ ਕੀ ਹੋ ਗਿਆ ਜੇ ਮਾੜਾ ਮੋਟਾ ਲਿੱਸਾ ਹੋ ਜਾਏਗਾ, ਕੋਈ ਫਰਕ ਨਹੀਂ ਪੈਂਦਾ।
ਚੱਲ ਐਂ ਦੱਸ, ਕਿੱਥੇ ਗਈ ਸੀ?
ਆ ਨਛੱਤਰ ਕੇ, ਗੁਰਮੇਲ ਕੇ, ਸਾਰਿਆਂ ਦੇ ਘਰਾਂ 'ਚ ਕਹਿ ਕੇ ਆਈ ਆ ਮੈਂ ਤਾਂ।
ਸਾਰਿਆਂ ਦੇ ਕਹੇ?
ਲਾਹੌਰ ਹੁਣ।
ਚੱਲ ਚੰਗੀ ਗੱਲ ਐ।
ਨਾਲੇ ਇੱਕ ਗੱਲ ਸੁਣ ਲੈ, ਜਿਹੜੇ ਤੇਰੇ ਮੂੰਹ ਮੱਥੇ ਲੱਗਦੇ ਆ ਨਾ ਚਾਰ ਭੈਣ ਭਾਈ, ਆਪਦਾ ਭਾਈ ਤੂੰ ਵੀ ਹੰਮਾ ਦੰਮਾ ਰੱਖਦੀ ਹੁਣ।
ਹਾਂ। ਹੁਣ ਮੈਂ ਹੰਮਾ ਦੰਮਾ ਦੱਸ ਕਿਹਦੇ ਰੱਖਾਂ? ਤੂੰ ਹੈਗੀ ਤਾਂ ਹੈਗੀ ਆ ਸਾਰਿਆਂ ਨਾਲ ਬਸ।
ਉਹ ਫਿਰ ਹੁਣ ਮੈਂ ਤਾਂ ਬੁੜੀਆਂ ਨੂੰ ਕਹਿ ਕੇ ਆਉਣਾ, ਬੰਦਿਆਂ ਨੂੰ ਥੋੜੀ ਮੈਂ ਕਹੂੰ।
ਉਹ ਜਦੋਂ ਇੱਕ ਘਰ ਦੇ ਵਿੱਚ ਹੀ ਕਹਿਤਾ, ਘਰ 'ਚ ਕਹਿਤਾ ਤਾਂ ਸਾਰਿਆਂ ਨੂੰ ਕਹਿਤਾ ਹੁੰਦਾ।
ਚੰਗਾ, ਤੂੰ ਨਾ ਕਿਸੇ ਗੱਲ ਤੋਂ ਮੋੜਿਆ ਮੁੜੀ।
ਮੇਰੀ ਗੱਲ ਸੁਣ, ਇੰਨਾ ਦੱਸ ਆਪਾਂ ਡਮਡਮਾ ਕਰਕੇ ਕਰਨਾ ਕੀ ਹੈ? ਹੂੰ, ਤੂੰ ਪਤਾ ਨਹੀਂ ਭਲੀਏ ਲੋਕੇ ਕਿਉਂ ਸਾਰਾ ਦਿਨ ਤੇਰੀ ਇੰਨਾ ਖਰਚਾ ਕਰਾਂਗੇ।
ਇਹ ਖੁਸ਼ੀਆਂ ਦੇ ਦਿਨ ਹੁੰਦੇ ਐ। ਹੋਰ ਜਦੋਂ ਮੈਂ ਮਰ ਗਈ ਉਦੋਂ ਡਮਡਮਾ ਕਰੇਗਾ ਤੂੰ?
ਆਹੋ, ਤੇਰਾ ਤੂੰ ਮਰੇ ਤਾਂ ਮੈਂ ਡਮਡਮਾ ਕਰ ਹੀ ਲਵਾਂ।
ਫੇਰ ਲੜਨ ਲੱਗ ਗਈ। ਮੰਮੀ, ਜਾਏ ਸਾਰਿਆਂ ਦੇ ਘਰੇ?
ਲੈ, ਇਹਨੂੰ ਦੱਸੋ, ਜਾਇਆ ਹੀ ਤੁਸੀਂ? ਜਦੋਂ ਅਸੀਂ ਦੋਨੇ ਤੀਵੀਂ ਆਦਮੀ ਗੱਲ ਕਰੀ ਜਾਂਦੇ ਆ, ਤੇਰਾ ਵਿੱਚ ਬੋਲਣਾ ਬੜਾ ਜ਼ਰੂਰੀ ਐ? ਹੁਣ ਤੂੰ ਦੱਸੇਂਗੀ, ਤੈਨੂੰ ਪੁੱਛ ਕੇ ਜਾਊਂਗੀ ਮੈਂ।
ਉਹ ਕੁੜੀ ਨੇ ਤੈਨੂੰ ਕਿਹਾ ਹੀ ਆ, ਡਾਂਗ ਤਾਂ ਨਹੀਂ ਮਾਰ ਲਈ, ਤੈਨੂੰ ਪੁੱਛਿਆ ਹੀ ਆ ਵੀ ਕਿੱਥੇ ਜਾ ਕੇ ਆਈ ਆ, ਜਾ ਆਈ, ਸੁਨੇਹਾ ਦੇ ਆਈ।
ਜਦੋਂ ਮੈਂ ਕਿਸੇ ਚੰਗੇ ਕੰਮ ਜਾਂਦੀ ਆ ਨਾ, ਇਹਨੂੰ ਕਹਿ ਦਿਆ ਕਰ ਵੀ ਮੇਰੇ ਮੱਥੇ ਨਾ ਲੱਗਿਆ ਕਰ, ਪਰੇ ਰਿਹਾ ਕਰੇ। ਹਾਂ।
ਉਹ ਮੇਰੀ ਗੱਲ ਸੁਣ, ਇਸ ਘਰ ਦੀ ਵੱਡੀ ਨੂੰਹ ਆ ਉਹ, ਜੇ ਤੇਰੇ ਮੱਥੇ ਕਿਉਂ ਨਾ ਲੱਗੇ? ਅੱਜ ਤੈਨੂੰ ਮਾੜੀ ਲੱਗਣ ਲੱਗ ਗਈ ਐ।
ਜੇ ਵੱਡੀ ਨੂੰਹ ਐ ਫੇਰ ਕੀ ਕਰਾਂ? ਖੁਸ਼ੀਆਂ ਤਾਂ ਛੋਟੀ ਨੂੰਹ ਹੀ ਨਹੀਂ ਦਿੱਤੀਆਂ ਮੈਨੂੰ, ਵੱਡੀ ਨੂੰਹ ਐ ਇਹ।
ਮੇਰੀ ਗੱਲ ਸੁਣ ਭਗਵਾਨੇ, ਉੱਚਾ ਨਹੀਂ ਥੁੱਕੀਦਾ ਹੁੰਦਾ, ਕਹਿੰਦੇ ਮੂੰਹ ਤੇ ਆ ਕੇ ਡਿੱਗਦਾ। ਜਿਹੜੇ ਹਿਸਾਬ ਨਾਲ ਜੇ ਤੂੰ ਇਹਦੇ ਨਾਲ ਵਰਤਾਰਾ ਕਰਦੀ ਐ ਨਾ, ਤੂੰ ਐਂ ਦੇਖ ਲਈ, ਕੱਲ ਨੂੰ ਤੇਰੇ ਨਾਲ ਵੀ ਉਵੇਂ ਹੀ ਹੋਣਾ।
ਤੂੰ ਬਸ ਕਰ, ਜੇ ਤੇਰਾ ਮੂੰਹ ਨਹੀਂ ਚੱਜਦਾ ਨਾ, ਗੱਲ ਤਾਂ ਚੱਜ ਦੀ ਕਰ ਲਿਆ ਕਰ। ਜਦੋਂ ਬੋਲੂ ਪੁੱਠਾ ਹੀ ਬੋਲੂ।
ਮੰਮੀ, ਮੈਨੂੰ ਵੀ ਓਨੀ ਖੁਸ਼ੀ ਆ ਜਿੰਨੀ ਤੁਹਾਨੂੰ ਖੁਸ਼ੀ ਆ।
ਪਤਾ ਹੀ ਹੈ ਮੈਨੂੰ।
ਚੱਲ ਕੋਈ ਨਹੀਂ ਪੁੱਤ, ਤੂੰ ਨਾ ਐਵੇਂ ਗੁੱਸਾ ਕਰਿਆ ਕਰ ਤੇਰੀ ਮਾਂ ਦਾ।
ਕੀ ਹੋ ਗਿਆ ਬਾਪੂ? ਕੀ ਕਹਿਤਾ ਮੰਮੀ ਨੇ?
ਨਹੀਂ ਨਹੀਂ, ਕੁਛ ਨਹੀਂ, ਇਹ ਤਾਂ ਐਂ ਗੱਲਾਂ ਕਰਦੀ ਸੀ ਵੀ ਆਥਣੇ ਅੱਜ ਵਾਹਵਾ ਜਿਹੜੇ ਆਉਣਗੇ ਤੇ ਖਾਣ ਪੀਣ ਦਾ ਵਧੀਆ ਇੰਤਜ਼ਾਮ ਕਰਨਾਗਾ, ਐਂ ਕਹਿੰਦੀ ਸੀ ਨਾ ਤੂੰ?
ਆਹੋ, ਐਂ ਕਹਿੰਦੀ ਸੀ।
ਮੈਨੂੰ ਪਤਾ ਹੀ ਆ ਬਾਪੂ, ਜਦੋਂ ਕੋਈ ਤਿੱਥ ਤਿਉਹਾਰ ਆਉਣਾ ਹੁੰਦਾ, ਬੇਬੇ ਕਿਹੋ ਜਿਹੀਆਂ ਗੱਲਾਂ ਕਰਦੀ ਆ, ਕਿਵੇਂ ਇਹਨੂੰ ਚੋਬੇ ਮਾਰਦੀ ਆ, ਮੈਥੋਂ ਕਿਹੜਾ ਕੁਛ ਗੁੱਝਿਆ ਗਾ।
ਬੇ ਫਿਰ ਬੇਬੇ ਸੱਚੀਆਂ ਗੱਲਾਂ ਹੀ ਕਹਿੰਦੀ ਐ, ਬੇਬੇ ਕੋਈ ਝੂਠ ਨਹੀਂ ਬੋਲਦੀ ਹੈਗੀ। ਤੁਹਾਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ।
ਉਹ ਚੱਲ ਤਿਉਹਾਰ ਵਾਲੇ ਦਿਨ ਤਾਂ ਨਾ ਬੋਲ, ਹੁਣ ਤਾਂ ਜੀਭ ਬੰਦ ਰੱਖ ਲਾ ਆਪਦੀ ਤੂੰ।
ਬਸ ਫਿਰ ਇਹਨਾਂ ਨੂੰ ਕਿਹਾ ਕਰ ਵੀ ਮੇਰੇ ਨਾਲ ਪੁੱਠਾ ਸਿੱਧਾ ਪੰਗਾ ਲੈਣ ਦੀ ਲੋੜ ਨਹੀਂ।
ਆ ਬੰਨੇ ਤੇਰੇ ਮੂਹਰੇ ਹੱਥ ਬਾਬਾ ਗੁਰੂ, ਅਸੀਂ ਤਾਂ ਕੋਈ ਤੇਰੇ ਮੂਹਰੇ ਪੁੱਠਾ ਨਹੀਂ ਬੋਲਦੇ।
ਹਾਂ, ਹੱਥ ਤਾਂ ਮੈਥੋਂ ਬਣਾ ਲੈ ਇਹਨਾਂ ਦੇ ਮੂਹਰੇ।
ਉਹ ਮਾਂ,
ਮੇਰੇ ਮੂਹਰੇ ਨਾ ਹੋਇਆ ਕਰਨ।
ਹੁਣ ਈਸ਼ੂ ਉਹ ਵੀ ਮੇਰਾ ਭਾਈ ਹੈ, ਠੀਕ ਹੈ, ਉਹ ਵੀ ਤੇਰਾ ਹੀ ਮੁੰਡਾ ਹੈ, ਮੈਂ ਵੀ ਤੇਰਾ ਹੀ ਮੁੰਡਾ। ਤੂੰ ਸਾਡੇ ਦੋਵਾਂ ਦੇ ਵਿੱਚ ਇੰਨਾ ਫਰਕ ਕਿਉਂ ਕਰਦੀ ਆ?
ਫਰਕ ਤਾਂ ਕਰਦੀ ਆ, ਉਹ ਤਾਂ ਮੇਰੀ ਨੂੰਹ ਪੁੱਤ ਨੇ ਮੈਨੂੰ ਖੁਸ਼ੀਆਂ ਦਿੱਤੀਆਂ ਤੇ ਤੁਸੀਂ ਮੇਰੇ ਪੱਲੇ 'ਚ ਰੋਣੇ ਹੀ ਪਾਏ ਨੇ।
ਮੇਰੀ ਗੱਲ ਸੁਣ।
ਚੰਦਰੇ ਨਾ ਹੋਣ ਕਿਸੇ ਥਾਂ ਦੇ।
ਉਹ ਮੇਰੀ ਗੱਲ ਸੁਣ ਸਿੰਦਰਪਾਲ ਕੁਰੇ, ਰੱਬ ਦੇ ਘਰੇ ਦੇਰ ਆ ਅੰਧੇਰ ਨਹੀਂ ਹੁੰਦੀ। ਇਹ ਨਹੀਂ ਪਤਾ ਕਦੋਂ ਇਹਨਾਂ ਦੇ ਘਰੇ ਰੱਬ ਚੰਗੀ ਚੀਜ਼ ਲਿਆ ਦੇ।
ਤੇ ਕੋਈ ਨਹੀਂ, ਜਦੋਂ ਇਹਨਾਂ ਦੇ ਚੰਗੀ ਚੀਜ਼ ਆ ਗਈ ਨਾ ਤਾਂ ਇਹਨਾਂ ਨੂੰ ਸਿੱਧੇ ਮੂੰਹ ਵੀ ਬੁਲਾ ਲਿਆ ਕਰੂੰਗੀ। ਤੂੰ ਆਪਦੀਆਂ ਵਕਾਲਤਾਂ ਜੀ ਆਪਦੇ ਕੋਲੇ ਰੱਖਿਆ ਕਰ।
ਦੇਖ ਲੈ ਬਾਪੂ, ਮਾਂ ਕਦੇ ਨਹੀਂ ਸਾਨੂੰ ਸਿੱਧੇ ਮੂੰਹ ਬੋਲਦੀ। ਜੇ ਇੰਨੀ ਤੰਗ ਆ ਤਾਂ ਅਸੀਂ ਸ਼ਹਿਰ ਜਾ ਕੇ ਰਹਿਣ ਲੱਗ ਜਾਂਦੇ ਆ। ਇੱਕ ਤੇਰੇ ਕਰਕੇ, ਤੇਰੇ ਕਰਕੇ ਮੈਂ ਇੱਥੇ ਰਹਿ ਰਿਹਾ ਬਸ।
ਉਹ ਨਾ ਪੁੱਤ, ਤੁਸੀਂ ਸ਼ਹਿਰ ਕਿਉਂ ਰਹੋਗੇ? ਆ ਇੰਨਾ ਵਧੀਆ ਘਰ-ਬਾਰ ਮੈਂ ਤੁਹਾਡੇ ਖਾਤਰ ਹੀ ਪਾ ਕੇ ਦਿੱਤਾ। ਨਾਲੇ ਮੇਰੀ ਗੱਲ ਸੁਣਤੀ ਏ, ਜੇ ਤੈਨੂੰ ਬੋਲ ਲੈਂਦੀ ਹੈ ਨਾ ਤਾਂ ਤੂੰ ਇੱਕ ਕੰਨ ਪਾ ਕੇ ਦੂਜੇ ਕੰਨ ਕੱਢ ਦਿਆ ਕਰ। ਇਹਦਾ ਸੁਭਾਅ ਪਹਿਲੇ ਦਿਨੋਂ ਹੀ ਇਹੋ ਜਿਹਾ।
ਨਾਲ ਬਾਪੂ ਜੀ, ਮੈਂ ਕਿਹੜਾ ਚਾਹੁੰਦੀ ਨਹੀਂ ਵੀ ਮੇਰੀ ਗੋਦੀ 'ਚ ਵੀ ਲਾਲ ਹੋਵੇ।
ਤੇਰੀ ਗੱਲ
ਗਏ ਕਿੱਥੇ ਨਹੀਂ ਅਸੀਂ, ਕਿੱਥੇ ਨਹੀਂ ਗਏ ਬਾਪੂ, ਹੈ? ਹਰੇਕ ਗੁਰਦੁਆਰੇ ਜਾਏ, ਹਰੇਕ ਬਾਬਿਆਂ ਕੋਲੇ ਜਾਏ, ਡਾਕਟਰਾਂ ਕੋਲੇ ਜਾਏ, ਕਿਤੇ ਨਹੀਂ ਅਸੀਂ ਕੋਈ ਛੱਡਿਆ।
ਡਾਕਟਰਾਂ ਕੋਲ।
ਪਰ ਹੁਣ ਜਦੋਂ ਲਾਲ ਦੇਣਾ ਉਹ ਤਾਂ ਰੱਬ ਨੇ ਦੇਣਾ ਨਾ।
ਉਹ ਪੁੱਤ, ਮੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਨਹੀਂ ਜਾਂ ਤੁਹਾਡੀ ਕਿਸੇ ਗੱਲ ਦਾ ਓਹਲਾ ਗਾ ਵੀ ਤੁਸੀਂ ਓਹਲਾ ਰੱਖਦੇ ਹੋ। ਇਹ ਤਾਂ ਰੱਬ ਦੇ ਰੰਗ ਹੁੰਦੇ ਆ, ਜਿਹਦੇ ਘਰੇ ਮਿਹਰ ਕਰਦੇ ਕਰਦੇ। ਨਾਲੇ ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਬੇਬਸ ਹਾਂ। ਤੈਨੂੰ ਪਤਾ ਤੇਰੀ ਮਾਂ ਦੀ ਜੀਭ ਪਹਿਲੇ ਦਿਨੋਂ ਹੀ ਲੰਮੀ ਆ। ਇਹ ਉਦੋਂ ਤੋਂ ਹੀ ਲੈ ਕੇ ਹੁਣ ਤੱਕ ਇਹਦਾ ਆਹੀ ਹਾਲ ਰਿਹਾ ਤੇ ਆਹੀ ਹਾਲ ਰਹਿਣਾ। ਨਾਲੇ ਮੇਰੀ ਗੱਲ ਸੁਣੋ, ਅੱਜ ਚੰਗਾ ਦਿਨ ਹੈ, ਤਿਉਹਾਰ ਦਾ ਦਿਨ ਆ ਪੁੱਤ, ਠੀਕ ਹੈ ਨਾ? ਤੇ ਮੈਂ ਤੁਹਾਨੂੰ ਦੋਨਾਂ ਨੂੰ ਇਹ ਗੱਲ ਕਹਿਣਾ ਵੀ ਤੇਰੀ ਮਾਂ ਜੇ ਕਿਸੇ ਦੇ ਸਾਹਮਣੇ ਤੁਹਾਨੂੰ ਕੁਝ ਬੋਲ ਵੀ ਦੇਵੇ ਨਾ, ਤਾਂ ਮੇਰੇ ਆ ਆ ਜੁੜੇ ਹੋਏ ਹੱਥਾਂ ਵੱਲ ਵੇਖ ਲਿਓ।
ਨਾ ਬਾਪੂ ਜੀ, ਤੁਸੀਂ
ਉਹ ਨਹੀਂ ਬਾਪੂ,
ਹੈ, ਬਸ ਤੁਸੀਂ ਕੁਝ ਨਹੀਂ ਬੋਲਣਾ, ਚੁੱਪ ਕਰਕੇ ਜਰ ਲਿਓ ਜਿਹੜੀ ਗੱਲ।
ਅਸੀਂ ਤਾਂ ਹੁਣ ਤੱਕ ਵੀ ਨਹੀਂ ਬੋਲੇ ਬਾਪੂ ਜੀ।
ਚਲ
ਤੁਹਾਨੂੰ ਪਤਾ ਤਾਂ ਹੈ ਕਿੰਨੇ ਤਿਉਹਾਰ ਲੰਘ ਗਏ, ਹਰ ਵਾਰੀ ਸਾਨੂੰ ਨੀਵੀਂ ਪਾਉਣੀ ਪੈਂਦੀ ਆ। ਐਤਕੀ ਫੇਰ ਅਸੀਂ ਸਮਝ ਲਾਂਗੇ।
ਤੂੰ ਕੋਈ ਗੱਲ ਨਹੀਂ, ਤੂੰ ਬਸ ਰੱਬ ਦਾ ਸ਼ੁਕਰ ਮਨਾਇਆ ਕਰ, ਰੱਬਾ ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲਾ ਤੂੰ, ਠੀਕ ਹੈ ਨਾ?
ਚੱਲ ਆ ਜਾ, ਤੂੰ ਐਵੇਂ ਨਾ ਰੋਇਆ ਕਰ ਯਾਰ।
ਚੱਲ ਕੋਈ ਨਹੀਂ ਪੁੱਤ, ਹਾਂ ਚੱਲ ਕਰ ਕੰਮ, ਮੈਂ ਤਾਂ ਅਰਜੀ ਕੱਢ ਲਾਂ, ਰੰਬੀ ਜਾਂਦੀਆਂ ਨੇ। ਉਹ ਬਾਲਟੀ ਕਿੱਥੇ ਰੱਖੀ ਹੈਗੀ?
ਜਦੋਂ ਇਹ ਆਉਂਦੀ ਐ ਲੋਹੜੀ, ਓ ਖੁਸ਼ੀਆਂ ਲਿਆਉਂਦੀ ਐ ਲੋਹੜੀ, ਓ ਕਰਮਾਂ ਵਾਲਿਆਂ ਦੀ ਲੋਹੜੀ ਤੇ ਚਾਵਾਂ ਦੀ ਲੋਹੜੀ ਹੋ।
ਭਾਗਾਂ ਵਾਲਿਆਂ ਦੀ ਲੋਹੜੀ ਵੇ ਕਰਮਾਂ ਵਾਲਿਆਂ ਦੀ ਲੋਹੜੀ। ਵੇ ਮੈਂ ਮਰ ਜਾ, ਦੇਖੀ ਮੁੰਡੇ ਨੂੰ ਕੱਲੇ ਨੂੰ ਛੱਡ ਕੇ ਬਾਗੀ ਬੁਲਬੁਲ। ਉਹਨੂੰ ਐ ਨਹੀਂ ਪਤਾ ਵੀ ਐ ਜਵਾਕ ਨੂੰ ਕੱਲੇ ਨੂੰ ਨਹੀਂ ਛੱਡੀਦਾ ਹੁੰਦਾ।
ਓਏ ਐਂ ਕੀ ਹੁੰਦਾ ਮਾਂ, ਮੈਂ ਹੈਗਾ ਤਾਂ ਹੈਗਾ ਸੀ ਕੋਲੇ।
ਹਾਂ, ਤੂੰ ਹੈਗਾ।
ਕੀ ਗੱਲ ਹੋ ਗਈ?
ਪੁੱਤ, ਜਵਾਕ ਨੂੰ ਐ ਕੱਲੇ ਨੂੰ ਨਾ ਛੱਡ ਕੇ ਜਾਇਆ ਕਰ।
ਉਹ ਮੰਮੀ ਜੀ, ਮੈਂ ਨਾ ਮਾੜਾ ਜਿਹਾ ਘਰੇ ਕੰਮ ਜਿਹਾ ਕਰੀ ਜਾਂਦੀ ਸੀਗੀ ਤਾਂ ਕਰਕੇ।
ਜਦੋਂ ਇਹ ਆਉਂਦੀ ਐ ਲੋਹੜੀ, ਓ ਖੁਸ਼ੀਆਂ ਲਿਆਉਂਦੀ ਐ
ਰੋਂਦਾ ਤਾਂ ਨਹੀਂ ਸੀਗੇ?
ਨਹੀਂ, ਰੋਂਦਾ ਤਾਂ ਨਹੀਂ ਪੁੱਤ, ਪਰ ਐ ਕੱਲੇ ਨੂੰ ਨਹੀਂ ਛੱਡ ਕੇ ਜਾਈਦਾ ਹੁੰਦਾ ਜਵਾਕ ਨੂੰ।
ਲੋਹੜੀ, ਕਰਮਾਂ ਵਾਲਿਆਂ ਦੀ ਲੋਹੜੀ।
ਹਾਂ।
ਚਲੋ ਮੰਮੀ, ਅੱਗੇ ਤੋਂ ਧਿਆਨ
ਉਹ ਐਂ ਕੀ ਹੁੰਦਾ ਜੇ ਇਕੱਲੇ ਨੂੰ ਛੱਡ ਦਾਂਗੇ ਮਾਂ?
ਤੈਨੂੰ ਨਹੀਂ ਪਤਾ, ਹਾਂ, ਬੁਰੀਆਂ ਨਜ਼ਰਾਂ ਲੱਗ ਜਾਂਦੀਆਂ ਹੁੰਦੀਆਂ, ਤੈਨੂੰ ਪਤਾ ਹੈ। ਕਹਿੰਦੇ ਤਾਂ ਹੁੰਦੇ ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਐ।
ਉਹ ਚੱਲ ਚੰਗਾ।
ਹੋਰ ਬਈ?
ਠੀਕ ਹੈ ਕਾਸ਼ੇ।
ਚਾਹੀਦਾ ਨਹੀਂ ਕੋਈ ਹੋਰ ਲੱਕੜਾਂ ਲੁਕੜਾਂ? ਮੈਂ ਲੈ ਆਉਂਦਾ।
ਨਾ। ਬਸ ਓਕੇ ਨੇ, ਲੱਕੜਾਂ ਲੁੱਕੜਾਂ ਆਪਾਂ ਲਾ ਲੀਆਂ, ਬਸ ਦੋ ਪਾਥੀਆਂ ਲਾ ਕੇ ਇਹ ਚ ਆਪਾਂ ਫਿਰ ਅੱਗ ਮਚਾ ਲਾਂਗੇ।
ਹਾਂ,
ਲੈ ਮੈਂ ਉਹ ਲਿਆਉਣੀ ਪਾਥੀਆਂ ਜਿਹੀਆਂ ਹੈਂ ਚੱਕ ਕੇ।
ਲੈ ਚੱਕ ਲਿਆ ਪਾਥੀਆਂ, ਚੱਕ ਲਿਆ।
ਠੀਕ ਹੈ ਭਾਬੀ, ਲਿਆ ਦੋ।
ਹਾਂ।
ਨਹੀਂ, ਤੂੰ ਰਹਿਣ ਦੇ, ਕੋਈ ਨਹੀਂ, ਆਪੇ ਹੀ ਚੱਕ ਲਾਂਗੇ ਅਸੀਂ।
ਉਹ ਮਾਂ, ਕੁਛ ਨਹੀਂ ਹੁੰਦਾ, ਜਾ ਲਿਆ ਲਿਆ, ਕੁਛ ਨਹੀਂ ਮਾਂ, ਤੈਨੂੰ ਪਤਾ ਹੀ ਆ ਹੈ।
ਲਿਆ ਲਿਆ ਭਾਬੀ, ਲਿਆ।
ਇਹਦੇ ਹੱਥ ਜ਼ਰੂਰੀ ਲਵਾਉਣੇ ਹੁੰਦੇ ਆ ਤਾਂ ਹਰੇਕ ਚੀਜ਼ ਨੂੰ।
ਮਾਂ, ਸਾਰਾ ਦਿਨ ਇਹ ਗੱਲਾਂ ਨਹੀਂ ਬੋਲਿਆ ਕਰਦੇ।
ਹਾਂ, ਬੋਲਿਆ ਕਰਦੇ।
ਉਹ ਬਾਲਟੀ ਕਿੱਥੇ ਰੱਖਤੀ?
ਆਹੋ।
ਮੈਂ ਧਾਰ ਕੱਢਣੀ ਸੀ।
ਉੱਥੇ ਪਈ ਐ।
ਇੱਥੇ ਹੈ ਨਹੀਂ।
ਉਹ ਬਈ, ਮੂੰਗਫਲੀਆਂ ਵਗੈਰਾ ਉਹ ਸਾਰਾ ਕੁਝ ਲਿਆਇਆ ਸੀਗਾ?
ਹਾਂ, ਉਹ ਉਹਨੂੰ ਕਿਹਾ ਹੋਇਆ ਕਾਲੇ ਨੂੰ।
ਹਾਂ,
ਉਹ ਕਹਿੰਦਾ ਮੈਂ ਆਉਂਦਾ ਆਉਂਦਾ ਲਿਆਉਂ, ਤੈਨੂੰ ਪਤਾ ਉਹਦੇ ਨੀਟੇ ਦੇ ਕੰਮ ਨਹੀਂ ਕਰਦਾ ਉਹ।
ਕਰਦਾ ਤਾਂ ਹੈ, ਫਿਰ ਮੈਂ ਵਿਹਲਾ ਹੀ ਆ ਹੁਣ, ਮੈਂ ਜੇ ਲੈ ਆਉਣਾ ਨਾ ਰੋੜੀਆਂ ਲਿਆ।
ਬਾਲਟੀ ਕਿੱਥੇ ਰੱਖੀ ਹੈ? ਮੈਨੂੰ ਬਾਲਟੀ ਤਾਂ ਦੱਸ ਦਿਓ।
ਉਹ ਬਾਲਟੀ ਦੇ ਦੋ ਪਾਪੇ ਨੂੰ।
ਆ ਮੇਰੀ ਚੁੰਨੀ ਦੇ ਲੜ ਬੰਨੀ ਐ।
ਲੈ,
ਮੈਂ ਲਿਆਉਣਾ ਬਾਪੂ, ਮੈਂ ਲਿਆਉਣਾ,
ਆ ਮੇਰੀ ਗੱਲ ਸੁਣ, ਧੋ ਕੇ ਪਤਾ ਨਹੀਂ ਕਿੱਥੇ ਰੱਖ ਦਿੰਦੇ ਨੇ ਬਾਈ,
ਹਾਂ,
ਮੈਂ
ਚੱਲ
ਆ ਉੱਥੇ ਕਿਤੇ ਪਈ ਹੋਊ,
ਲਿਆਉਣਾ।
ਧਾਰ ਕੱਢ ਲੈ।
ਦੇਖ ਲਾ ਹੁਣ।
ਉਹ ਲਿਆ ਕੇ ਦਿੰਦਾ ਪਾਪੇ, ਕੋਈ ਗੱਲ ਨਹੀਂ।
ਹਾਂ
ਧਾਰ ਕੱਢਣੀ ਐ, ਰੰਭੀ ਜਾਂਦੀਆਂ ਨੇ ਤੇਰੀਆਂ ਮਾਵਾਂ।
ਮੇਰੀ ਮਾਂ ਤਾਂ ਆ ਬੈਠੀ ਐ।
ਇਹ ਕਿਹੜਾ ਘੱਟ ਰੰਭਦੀ ਐ?
ਨਾ ਸੁਣ ਲਾ, ਅਕੇ ਮੁਰਦਾ ਬੋਲੂ ਕੱਫਣ ਪਾੜੂ।
ਨਾ ਨਾਲੇ ਮੇਰੀ ਗੱਲ ਸੁਣ ਲੈ ਪਾਪਾ, ਮੇਰੀ ਗੱਲ ਸੁਣ। ਸਾਰਾ ਦਿਨ ਭਾਬੀ ਨੂੰ ਕੋਸਦੀ ਰਹਿੰਦੀ ਐ, ਉਹਦਾ ਵਿਚਾਰੀ ਦਾ ਕੀ ਕਸੂਰ ਐ? ਨਾਲੇ ਅੱਜ ਖੁਸ਼ੀਆਂ ਦਾ ਦਿਨ ਐ ਮਾਂ, ਐ ਨਹੀਂ ਕਰਿਆ ਕਰਦੇ ਜਿਵੇਂ ਤੂੰ ਕਰਦੀ ਐ।
ਮੇਰੀ ਗੱਲ ਸੁਣ ਪੁੱਤ, ਇਹਦੇ ਵਾਸਤੇ ਤਾਂ ਉਹ ਹਾਜ਼ਮੇ ਦਾ ਚੂਰਨ ਹੈ। ਜੇ ਉਹਦੀ ਨਿੰਦਿਆ ਨਾ ਨਾ ਕਰੇ, ਇਹਨੂੰ ਰੋਟੀ ਹਾਜ਼ਮ ਨਹੀਂ ਆਉਂਦੀ।
ਨਾ ਤੁਹਾਡੇ ਲਈ ਗੱਲਾਂ ਤੁਹਾਨੂੰ ਔੜਦੀਆਂ ਨੇ, ਮੈਨੂੰ ਪਤਾ ਨਾ ਵੀ ਮੇਰੇ ਪੁੱਤ ਦਾ ਮੂੰਹ ਨਹੀਂ ਮੈਥੋਂ ਦੇਖਿਆ ਜਾਂਦਾ, ਮੇਰੇ ਪੁੱਤ ਦੇ ਘਰ ਦੀ ਦੇਲੀ ਨਹੀਂ ਅੱਗੇ ਵਧਣੀ।
ਫਿਰ ਮੇਰੀ ਗੱਲ ਸੁਣ ਲੈ, ਉਹਦੇ 'ਚ ਭਾਬੀ ਦਾ ਕੀ ਕਸੂਰ ਐ?
ਹਾਂ ਹਾਂ, ਕਸੂਰ ਹੈ ਵੀ ਹੈ ਹੀ ਕੜਮੀ ਆ ਉਹ, ਉਸੇ ਦਾ ਹੀ ਕਸੂਰ ਹੈ।
ਇਹਨੂੰ ਇਹ ਗੱਲਾਂ ਦਾ ਕਿੱਥੇ ਪਤਾ ਵੀ ਜੇ ਤੂੰ ਸਾਰਾ ਹੀ ਉਸੇ ਦਾ ਕਸੂਰ ਹੈ। ਕਸੂਰ ਤਾਂ ਅਸਲ 'ਚ ਮੇਰਾ, ਜਿਹੜਾ ਤੈਨੂੰ ਲੈ ਆਇਆ ਇਸ ਘਰ 'ਚ। ਹਾਂ, ਵਗ ਜਾਨੀ ਆ।
ਵਗ ਜਾਨੀ ਆ ਮੈਂ ਹੁਣ, ਵਗ ਜਾਨੀ ਆ, ਸ਼ਰਮ ਤਾਂ ਨਹੀਂ ਆਉਂਦੀ ਇਹ ਗੱਲਾਂ ਕਰਦੇ ਨੂੰ।
ਹੁਣ ਤਾਂ ਜਾ ਨਾ ਜਾ। ਹਾਂ,
ਪਾਪਾ ਉਹ ਕਾਸ਼ ਫਿਰ।
ਹਾਂ, ਇਹ ਤਾਂ ਐ ਸ਼ੁਕਰ ਮੰਨ ਵੀ ਮੈਂ ਹੀ ਸੀ ਜਿਹੜੀ ਤੇਰੇ ਨਾਲ ਕੱਟ ਗਈ।
ਲਿਆ ਬਾਲਟੀ।
ਹਾਂ, ਕੋਈ ਹੋਰ ਹੁੰਦੀ ਨਾ ਅਗਲੀ ਤੀਜੇ ਦਿਨ ਚੁੰਨੀ ਚੱਕ ਕੇ ਤੁਰ ਜਾਂਦੀ।
ਓ ਯਾਰ, ਅੱਜ ਦਾ ਦਿਨ ਕਾਹਤੋਂ ਕਲੇਸ਼ ਕਰਿਆ ਪਾਪਾ?
ਮੈਂ ਤਾਂ ਉਹੀ ਤੇਰੀਆਂ ਗੱਲਾਂ ਦੇ ਵਿੱਚ ਆ ਕੇ ਹੈਗਾ।
ਅੱਜ ਦੇ ਦਿਨ ਤਾਂ ਮਾਂ ਚੁੱਪ ਕਰ ਜਾ।
ਹਾਂ, ਕਰ ਜਾ ਚੁੱਪ ਫਿਰ, ਤੇਰੇ ਪਿਓ ਨੂੰ ਕਹਿ ਦੇ ਭਾਈ ਮੈਨੂੰ ਪੁੱਠਾ ਸਿੱਧਾ ਨਾ ਬੋਲਿਆ ਕਰੇ।
ਸ਼ਗਨਾਂ ਦਾ ਦਿਨ ਹੈ ਮੰਮੀ।
ਮੈਂ ਤਾਂ ਜਾਣਾ ਬਈ।
ਹਾਂ, ਜਾ ਕਰ ਲੈ ਕੰਮ ਕਰ ਲੈ, ਧਾਰ ਕੱਢ ਲਾ।
ਉਹ ਬਈ, ਇਹ ਕਿਹੜਾ ਕੋਈ ਨਵੀਂ ਗੱਲ ਹੈ?
ਹਾਂ
ਹੈਂ? ਜਦੋਂ ਕੋਈ ਤਿਉਹਾਰ ਹੁੰਦਾ ਹੈ, ਕਲੇਸ਼ ਤਾਂ ਹੋਣਾ ਹੀ ਹੁੰਦਾ ਹੈ। ਆਪਣੇ ਘਰ ਦੇ ਵਿੱਚ ਦੱਸ ਕੋਈ ਤਿਉਹਾਰ ਬਿਨਾਂ ਇਹ ਤੋਂ ਕਲੇਸ਼ ਤੋਂ ਲੰਘਿਆਗਾ ਹੈ?
ਹਾਂ, ਕਲੇਸ਼ ਜਦੋਂ ਭਾਈ ਪਵਾਉਣੇ ਤਾਂ ਪੈ ਜਾਂਦਾ।
ਲੈ ਭਾਬੀ।
ਉਹ ਮਾਂ, ਹੁਣ ਸਾਡੇ ਹੱਥ ਵਿੱਚ ਹੈ ਕੀ, ਦੱਸ ਤਾਂ ਦੇ, ਅਸੀਂ ਕਿੱਥੇ ਨਹੀਂ ਗਏ, ਕਿਹੜੇ ਡਾਕਟਰ ਕੋਲ ਨਹੀਂ ਗਏ?
ਹਾਂ, ਫਿਰ ਉਹੀ ਤਾਂ ਮੈਂ ਕਹਿਣੀ ਆ ਵੀ ਕਸਰ ਨਹੀਂ ਕੋਈ ਛੱਡੀ, ਗਾਹਾਂ ਘਰ ਵੀ ਖੁੰਗਲ ਕਰਤਾ ਡਾਕਟਰਾਂ ਮੂਹੇ।
ਫਿਰ ਸਾਡੀ ਕੀ ਗਲਤੀ ਹੈ?
ਹਾਂ, ਗਲਤੀ ਹੈ।
ਨਾ ਮੇਰੀ ਕੀ ਗਲਤੀ ਹੈ, ਨਾ ਇਹਦੀ ਕੀ ਗਲਤੀ ਹੈ?
ਚਲੋ ਚੁੱਪ ਕਰੋ
ਉਹ ਚੱਲ ਛੱਡ ਪਰੇ ਯਾਰ, ਆਪਾਂ ਤਾਂ ਲੋਹੜੀ ਨਹੀਂ ਮਨਾਉਂਦੇ, ਜਦੋਂ ਗੱਲ ਕਰੀਏ ਕਲੇਸ਼।
ਮੰਮੀ।
ਕੜਮਿਆ ਤੂੰ ਇਹੋ ਜਿਹਾ ਕੁਛ ਨਾ ਕਰ, ਕੋਈ ਨਹੀਂ, ਤੂੰ ਤਾਂ ਬਾਲ ਲੋਹੜੀ।
ਚਲੋ ਤੁਸੀਂ ਲਓ।
ਫਿਰ ਤੂੰ ਚੁੱਪ ਕਰ ਜਾ, ਕੋਈ ਨਾ।
ਹਾਂ, ਕਰ ਕੀ ਚੁੱਪ।
ਭਾਬੀ ਤੂੰ ਲਾ ਪਾਥੀਆਂ।
ਨਾ ਨਾ, ਤੁਸੀਂ ਬੋਲੋ।
ਨਾ ਨਾ, ਤੂੰ ਲਾ ਪਾਥੀਆਂ, ਕੋਈ ਗੱਲ ਨਹੀਂ, ਮੈਂ ਦੇਖਦਾ ਕੌਣ ਕੁਛ ਕਹਿੰਦਾ।
ਚੱਲ ਕੋਈ ਨਾ ਭਾਬੀ, ਤੂੰ ਲਾ ਲਾ ਪਾਥੀਆਂ।
ਲਾ ਲਾ ਹੁਣ ਤੂੰ ਲਾ ਲਾ ਪਾਥੀਆਂ, ਜਦੋਂ ਵਿੱਚ ਆ ਜਾਣੀ ਹੈ ਨਾ ਦਿੰਨੀ ਆ ਗੇੜੇ।
ਦੀਦੀ ਤੁਸੀਂ ਜਵਾਕ ਚੱਲਦੇ ਆ ਜੀ।
ਹਾਂ, ਕਾਹਨੂੰ ਜਾਣਾ, ਬਹਿ ਜਾ ਹੁਣ।
ਉਹ ਲੈ ਭਾਬੀ,
ਕੀ ਹੈ ਮੰਮੀ, ਤੁਸੀਂ ਤਾਂ ਕਲੇਸ਼ ਪਵਾ ਕੇ ਖੜ ਜਾਂਦੇ ਹੋ। ਇਹਦੇ 'ਚ ਦੀਦੀ ਦਾ ਕੀ ਕਸੂਰ ਹੈ ਜੇ ਜਵਾਕ ਨਹੀਂ ਹੋਇਆ?
ਤੂੰ ਮਾਂ ਨੂੰ ਕਿਉਂ ਐ ਬੋਲਦੀ ਐ?
ਜੀ ਮੈਂ ਤਾਂ ਕੋਈ ਐਵੇਂ ਦੀ ਗੱਲ ਹੀ ਨਹੀਂ ਕਰੀ।
ਬਸ ਤੈਨੂੰ ਕਿੰਨੇ ਵਾਰੀ ਕਿਹਾ ਵੀ ਮਾਂ ਨੂੰ ਐ ਨਹੀਂ ਬੋਲਣਾ।
ਕੀ ਹੋ ਗਿਆ?
ਹੋਣਾ ਕੀ ਸੀ ਬਾਪੂ, ਤੈਨੂੰ ਪਤਾ ਤਾਂ ਹੈ।
ਹੈਂ, ਤੂੰ ਦੱਸ ਪੁੱਤ ਕੀ ਗੱਲ ਹੋਈ ਹੈ? ਤੇਰੀ ਮਾਂ ਨੇ ਕੁਛ ਕਿਹਾ?
ਕਹਿੰਦੇ ਕਦੋਂ ਨਹੀਂ ਉਹ ਸਾਨੂੰ ਕੁਛ।
ਅਸੀਂ ਘਰ ਛੱਡ ਕੇ ਜਾ ਵੜਦੇ ਆ ਬਾਪੂ, ਤੂੰ ਕਿਉਂ ਸਾਡੀ ਗੱਲ ਕਿਉਂ ਨਹੀਂ ਮੰਨਦਾ? ਹਰੇਕ ਵਾਰੀ ਕਲੇਸ਼ ਪੈਂਦਾ। ਉਹ ਦੇਖ ਲੈ ਬਾਈ ਤੇ ਭਾਬੀ ਹੁਣ ਫੇਰ ਲੜੀ ਜਾਂਦੇ ਸਾਡੇ ਪਿੱਛੇ, ਕਿੰਨੇ ਵਾਰੀ ਲੜਨਗੇ ਸਾਡੇ ਪਿੱਛੇ ਉਹ?
ਉਹ ਤੁਹਾਨੂੰ ਮੈਂ ਹਜ਼ਾਰ ਵਾਰੀ ਇਹ ਗੱਲ ਸਮਝਾਤੀ ਵੀ ਉਹਦੀ ਬੋਲਣ ਦੀ ਆਦਤ ਹੈ, ਉਹਦਾ ਬਲੱਡ ਵੱਧਦਾ, ਕੋਈ ਗੱਲ ਨਹੀਂ ਪੁੱਤ। ਚੱਲ ਤੁਸੀਂ ਮੇਰੇ ਨਾਲ ਚੱਲੋ, ਚੱਲ ਤੂੰ ਨਾਲ ਚੱਲ ਓਏ।
ਉਹ ਨਹੀਂ ਨਹੀਂ ਬਾਪੂ ਬਸ
ਨਹੀਂ ਨਹੀਂ, ਅਸੀਂ ਨਹੀਂ, ਬਸ ਤੁਸੀਂ ਖੁਸ਼ੀ ਮਨਾਓ, ਅਸੀਂ
ਕਿਉਂ ਜਾ?
ਤੁਸੀਂ ਮਨਾਓ ਬਸ,
ਨਹੀਂ ਨਹੀਂ ਨਹੀਂ, ਖੁਸ਼ੀਆਂ ਪੁੱਤ ਤੁਹਾਡੇ ਨਾਲ ਹੀ ਹੈ
ਖੁਸ਼ੀਆਂ ਵਿੱਚ ਨਹੀਂ ਆਉਂਦੇ ਤੁਹਾਡੀਆਂ।
ਅਸੀਂ ਬਸ।
ਮੇਰੀਆਂ। ਚੱਲ ਤੂੰ ਨਾਲ ਚੱਲ, ਤੂੰ ਗਾਹਾਂ ਲੱਗ ਬੁਰੇ। ਚੱਲ ਪੁੱਤ, ਮੈਂ ਦੇਣਾ ਕਿਵੇਂ ਕਰਦੀ ਹੈ, ਕੀ ਕਹਿੰਦੀ ਹੈ।
ਚੱਲ ਹੁਣ ਐਂ ਕਰ, ਉੱਥੋਂ ਲਿਆ ਕੇ ਦੇ ਇੱਕ ਲੱਕੜ ਹੋਰ।
ਚੱਲ ਬੈਠ ਤੇ
ਲਿਆ ਦਿੰਨੀ ਆ।
ਲੈ ਪੁੱਤਾ, ਰੱਖੀ ਕਰ ਲਿਆ ਦੁੱਧ। ਹੁਣ ਮੇਰੇ ਕਨੀ ਕੀ ਝਾਕੀ ਨਹੀਂ ਹੈ?
ਉਹ ਤਾਂ ਮੈਂ ਤੈਨੂੰ ਪੁੱਛਦੀ ਆ ਵੀ ਤੂੰ ਮੇਰੇ ਵੱਲ ਕੌੜ ਕੌੜ ਕਿਉਂ ਝਾਕਦਾ ਏ?
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ? ਇੱਥੇ ਹੁਣ ਰਿਸ਼ਤੇਦਾਰਾਂ ਨੇ ਆਉਣਾ, ਠੀਕ ਹੈ? ਨਾਲੇ ਤੈਨੂੰ ਪਤਾ ਤੇਰੀ ਤਾਈ ਦੇ ਸੁਭਾਅ ਦਾ ਕੀ ਆ, ਠੀਕ ਹੈ ਨਾ?
ਓਏ ਉਹ ਤਾਂ ਇੱਕ ਦੀਆਂ ਚਾਰ ਬਣਾ ਕੇ ਛੱਡਦੀ ਐ।
ਹਾਂ, ਮੈਂ ਤਾਂ ਹੀ ਕਹਿੰਦਾ ਉਹਨਾਂ ਦੀ ਜੀਭ ਬੰਦ ਰੱਖ, ਨਾਲੇ ਜਵਾਕ ਆਉਂਦੇ ਜਾਂਦੇ।
ਤੇ ਤੂੰ ਵੀ ਆਪਦੀ ਜ਼ੁਬਾਨ ਬੱਸ 'ਚ ਰੱਖੀ।
ਮੇਰੀ ਜ਼ਬਾਨ ਬੱਸ ਦੇ ਵਿੱਚ ਹੀ ਹੈ ਨਾ
ਓਏ ਉਹਦੀ ਤਾਂ ਬੱਚੇ ਐ।
ਹਾਂ, ਜੇ ਮੈਨੂੰ
ਤੁਹਾਡੇ।
ਹਾਂ
ਪੁੱਠਾ ਸਿੱਧਾ ਬੋਲਿਆ ਫਿਰ ਝੱਲਣ ਵਾਲੀ ਮੈਂ ਵੀ ਨਹੀਂ ਗੀ।
ਪੁੱਤ ਪਾਣੀ ਦਾ ਗਲਾਸ ਦੇ, ਇਹ ਤਾਂ ਹੈਗੀ ਹੈ ਜਿਹੇ ਜੀ
ਹਾਂ, ਪੁੱਠਾ ਸਿੱਧਾ ਫਿਰ ਕਿਸੇ ਗੱਲ ਤੇ ਹੀ ਬੋਲਦਾ ਮਾਂ ਉਹ।
ਬੋਲਦਾ ਨਾਲੇ ਫਿਰ
ਹਾਂ
ਹੈਗੀ ਹੈ, ਮੈਨੂੰ ਪਾਣੀ ਦਾ ਗਲਾਸ।
ਮਾਂ ਮਾੜੀ ਆ, ਮੈਂ ਨਿਕਲ ਜਾਨੀ ਆ ਘਰੋਂ।
ਹਾਂ, ਮੈਂ ਨਿਕਲ ਜਾਂਦੀ। ਤੈਨੂੰ ਕਹਿੰਦਾ ਕੌਣ ਹੈ?
ਹਾਂ
ਤੈਨੂੰ ਬਸ ਮੈਂ ਆਹ ਗੱਲ ਕਹਿਣਾ ਵੀ ਮਾਂ ਬਣ ਕੇ ਨਾ ਕਰ ਕਲੇਸ਼।
ਉਹ ਚੁੱਪ ਕਰ ਜਾ। ਆ ਜਾਓ ਆ ਜਾਓ ਆ ਜਾਓ।
ਲੈ ਤਾਈ ਆਉਂਦੀ ਐ ਤੁਰੀ।
ਲੈ ਜਾ ਲੈ ਕੇ ਆਓ ਭਾਈ, ਤਾਈ ਨੇ ਆਏ ਨਹੀਂ ਹੋਣਾ, ਜਾ ਲੈ ਕੇ ਫੜ ਕੇ ਤੇਰੀ ਤਾਈ ਨੂੰ।
ਲੈ ਤਾਈ ਤਾਂ ਆਕੜ ਕੇ ਖੜ ਜਾਂਦੀ ਐ। ਆ ਜਾ ਤਾਈ ਹੁਣ।
ਹਾਂ, ਇਹ ਤਾਂ ਹੂੰ ਮੇਰਾ ਉਹ।
ਆ ਜਾ ਤਾਈ, ਐਂ ਕਾਹਤੋਂ ਖੜ ਗਈ ਭਲਾ ਤੂੰ?
ਓਹੋ, ਪਾਈ ਲਈ ਫਿਰ ਹੈ, ਕਰ ਲਈਆਂ ਤਿਆਰੀਆਂ?
ਓਏ ਤਾਈ ਤਿਆਰੀ ਕਰਨ ਕਣੀਆਂ।
ਹੌਲੀ ਤੁਰਲਾ, ਮੈਨੂੰ ਨਾ ਡੇਗਦੀ ਤੂੰ।
ਲੈ ਤੂੰ ਜੇ ਤਾਈ ਤੂੰ ਡਿੱਗ ਗਈ ਫਿਰ ਤਾਂ ਸਾਰਾ ਪਿੰਡੇ ਡਿੱਗ ਗਿਆ।
ਓਏ ਜਿਹਨੇ ਸਾਰਾ ਪਿੰਡ ਡੇਗੀ ਰੱਖਿਆ ਸਾਰੀ ਉਮਰ, ਉਹ
ਹੋਰ ਭੈਣੇ ਠੀਕ ਹੈ?
ਹਾਂ ਭੈਣੇ, ਸਤਿ ਸ਼੍ਰੀ ਅਕਾਲ।
ਕਿੱਥੇ ਡਿੱਗ ਪੂਗੀ ਹੁਣ?
ਹਾਏ ਹਾਏ, ਨੀ ਮੈਂ ਮਰ ਜਾ, ਲੰਮਾ ਸਾ ਖੁਸ਼ੀਆਂ ਹੋਈਆਂ।
ਲੈ ਉਹੀ ਤਾਂ ਗੱਲ ਐ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਬੇਟੇ।
ਮੈਂ ਕਿਹਾ ਭਾਬੀ ਮੇਰਾ ਵੀ ਮੋਢਾ ਪਲੂਸ ਹੀ ਦੇ ਹੈ।
ਮੈਂ ਲੈ ਤੇਰਾ ਪਲੂਸ ਦਿੰਨੀ ਐ, ਤੂੰ ਵੀ ਜਵਾਕਾਂ ਵਰਗਾ ਹੀ ਐ।
ਲੈ, ਨਾ ਨਾ, ਆਹੋ ਜਵਾਕਾਂ ਵਰਗਾ, ਮੈਂ ਤਾਂ ਐ ਕਹੀ ਜਾਂਦਾ ਸੀ।
ਲੈ ਭਾਈ, ਮੈਂ ਤਾਂ ਪਹਿਲਾਂ ਮੇਰੇ ਪੋਤਾ ਵੇਖਦੀ ਆ।
ਇੱਧਰ ਆਇਆ ਪੁੱਤ ਤੂੰ, ਇੱਧਰ ਆਇਆ।
ਪੋਤਾ ਵੇਖ ਲਾ, ਬਹਿ ਜਾ ਪੁੱਤ, ਬਹਿ ਜਾ ਬਹਿ ਜਾ। ਉਹ ਐ ਕਿ
ਲੈ ਦੱਸ ਕਿਹਦੇ ਤੇ ਵਗ ਗਿਆ ਫਿਰ ਹੈ? ਮੈਨੂੰ ਤਾਂ ਐ ਲੱਗਦਾ ਕਿ ਜਿਵੇਂ ਵੱਡੀ ਦਾਦੀ ਤੇ ਵਗ ਗਿਆ ਹੈ।
ਆਈ ਤੂੰ ਵੇਖ
ਲੈ ਨੀ
ਉਹ ਭਾਈ ਪਾਣੀ ਲਿਆ ਕੇ ਦੇ ਤੇ
ਲੈ ਬਸ।
ਸੋਹਣਾ ਹੈ ਭਾਈ।
ਦਾਦੀ ਨੂੰ ਪਾਣੀ ਪਿਆ, ਨਹੀਂ ਤਾਂ ਹਾਂ, ਨਹੀਂ ਤਾਂ ਇਹਨੇ ਸਾਰੇ ਪਿੰਡ 'ਚ ਜਾ ਕੇ ਕਹਿ ਦੇਣਾ ਮੈਨੂੰ ਪਾਣੀ ਨਹੀਂ ਪੁੱਛਿਆ ਬਹੂਆਂ ਨੇ।
ਹਾਂ, ਪਾਲਾ ਚੜਾ ਦੋ ਪਾਣੀ ਪਿਆ ਕੇ ਮੈਨੂੰ।
ਹੋਰ ਤਾਈ,
ਮੈਨੂੰ ਤਾਂ ਨਾ ਇੰਨੀ ਖੁਸ਼ੀ ਹੋਈ, ਮੈਂ ਕਿਹਾ ਲੈ ਰੌਣਕਾਂ ਲੱਗਣ ਵਾਲੀਆਂ ਫਿਰ ਹੈ। ਹੋਰ ਆਏ ਨਹੀਂ ਹਜੇ?
ਤਾਇਆ ਨਹੀਂ ਆਇਆ? ਤਾਈ ਤਾਇਆ ਨਹੀਂ ਆਇਆ?
ਬਤਾਇਆ ਵੀ ਤੇਰਾ ਆ ਜਾਊਗਾ।
ਤਾਏ ਨੂੰ ਕਾਹਨੂੰ ਨਾਲ ਰੱਖਦੀ ਐ ਤੂੰ? ਕੱਲੀ ਰਹਿਣੀ ਐ ਮੈਂ ਬਣ ਕੇ, ਤਾਏ ਨੂੰ ਨੀ ਨਾਲ ਰੱਖਦੀ।
ਓਏ ਤਾਏ ਨੂੰ ਤਾਂ ਘਰੋਂ ਨਿਕਲਣ ਨਹੀਂ ਦਿੰਦੀ ਇਹ, ਪਹਿਲੇ ਦਿਨੋਂ ਨਿਕਲਣ ਨਹੀਂ ਦਿੰਦੀ ਤਾਏ ਨੂੰ।
ਹਾਏ ਮੈਂ ਮਰ ਜਾ, ਕਿੰਨਾ ਕੁਛ ਕਰਦੇ ਨੇ ਦੇਖ ਲਾ ਹੈ। ਅੰਨਾ ਜਲਾਹਾ ਕੇ ਮਾਂ ਨਾਲ ਮਸ਼ਕਰੀਆਂ, ਤੂੰ ਨਾ ਹਟੀ ਨਾ ਝੇਡਾਂ ਕਰਨੋਂ।
ਲੈ
ਤੇਰੇ ਪਿਓ ਦੀ ਤਾਂ ਮੈਂ ਭਾਬੀ ਲੱਗਦੀ ਲੱਗਦੀ, ਮੈਨੂੰ ਲੱਗਦਾ ਤੇਰੀ ਵੀ ਲੱਗਦੀ ਆ।
ਉਹ ਮੇਰੀ ਗੱਲ ਸੁਣ ਲੈ ਤਾਈ, ਜਿੰਨੀ ਗੂੜ੍ਹੀ ਤੂੰ ਸੁਰਖੀ ਲਾਉਣੀ ਆ, ਭਾਬੀ ਮੇਰੀ ਵੀ ਬਣਨ ਵਾਲੀ ਐ।
ਤਿਆਂ ਦਾ ਇਹ ਨਾ ਸੁਧਰਿਆ ਮੁੰਡਾ ਹਨਾ।
ਭਾਈ ਐਂ ਕਰੋ, ਪਹਿਲਾਂ ਦੁੱਧ ਦਿੱਤਾ ਕਰ ਲਓ, ਆਪਾਂ ਤਾਂ ਦੁੱਧ ਪੀ ਲਈਏ ਹਨਾ, ਫਿਰ ਚਾਹ ਵਧੀਆ ਜੀ ਚਾਹ ਬਣਾ ਲਿਓ ਹਨਾ।
ਕੋਈ ਗੱਲ ਨੀ, ਮੈਂ ਬਣਾਉਣੀ, ਇਹਨੂੰ ਬੈਠਣ।
ਹਾਂ
ਤਾਈ ਮੈਂ ਕੁਲਦੀਪੇ ਨੂੰ ਵੀ ਕਹਿ ਕੇ ਆਇਆ ਸੀਗਾ, ਆਇਆ ਨੀਗਾ ਨਾਲ।
ਆ ਜਾਣਗੇ ਫਿਰ ਹੁਣ ਉਹ ਘੰਟੇ ਤੱਕ ਕਹਿੰਦੇ ਆ।
ਅੱਛਾ।
ਚੱਲ ਕੋਈ।
ਇੱਕ ਗੱਲ ਨੋਟ
ਮੈਂ ਕਿਹਾ ਮੈਂ ਤਾਂ ਪਹਿਲਾਂ ਜਾਵਾਂ।
ਹਾਂ ਦੱਸ।
ਤਾਈ ਦਾ ਤਾਂ ਜ਼ਰੂਰੀ ਸੀ ਇੱਕ ਗੱਲ
ਮੇਰੇ ਬਿਨਾ ਫਿਰ ਇੱਥੇ ਕਿੱਥੇ ਲੋਟ ਆਉਂਦਾ?
ਜਿਉਂ ਜਿਉਂ ਤਾਏ ਦੇ ਕੁੜਤੇ ਪਜਾਮੇ ਦੇ ਰੰਗ ਫਿੱਕੇ ਹੁੰਦੇ ਜਾਂਦੇ ਨੇ, ਤਾਈ ਦੇ ਸੂਟਾਂ ਦੇ ਰੰਗ ਗੂੜੇ ਹੁੰਦੇ ਜਾਂਦੇ ਨੇ।
ਅੱਜ ਦੇਖ ਤਾਂ ਸਹੀ, ਭਾਬੀ ਤਾਂ ਸਾਡੀ ਪਿੰਕੀ ਬਣੀ ਬੈਠੀ ਆ।
ਵੇ ਤੇਰੇ ਤਾਏ ਤਾਂ ਪਹਿਲੇ ਕੰਡੀਸ਼ਨਰ ਹੈ।
ਕਾਮਲਿਆ, ਮੈਂ ਤਾਂ ਜਿਹੜਾ ਪਾ ਕੇ ਆਉਣਾ ਸੀ, ਤੇਰੇ ਤਾਏ ਨੇ ਜਿਹੜਾ ਮੈਨੂੰ ਸਮਾ ਕੇ ਦਿੱਤਾ ਉਹ ਤਾਂ ਪਾ ਕੇ ਨਹੀਂ ਆਈ ਮੈਂ।
ਹਾਂ
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੂੰ ਨਜ਼ਰ ਲਾਏਂਗਾ ਮੈਨੂੰ।
ਅੱਛਾ, ਇਹਦਾ ਮਤਲਬ ਤਾਇਆ ਆਪਦੇ ਦਿਲਾਂ ਦੇ ਅਰਮਾਨ ਤੇਰੇ ਸੂਟਾਂ ਵਿੱਚ ਦੀ ਕੱਢਦਾ ਹੈ।
ਹਾਂ,
ਤੂੰ ਤਾਂ ਵਿਚਾਰੇ ਦੀ ਜ਼ਬਾਨ ਨਿਕਲ ਨਹੀਂ ਦਿੰਦੀ
ਕੀ ਕਰੇ ਫਿਰ ਹੁਣ ਪੂਰੇ ਕਰਦਾ।
ਓਏ
ਤੂੰ।
ਨਿਕਲਣੇ
ਹਾਏ ਮੈਂ ਮਰ ਜਾ, ਦੇਖ ਲੈ ਤਾਏ ਨੂੰ ਤਾਂ ਆਪਦਾ ਤਾਇਆ ਵਿਚਾਰਾ ਮੇਰਾ ਤਾਇਆ ਤੇ ਤਾਈ।
ਮੇਰੀ ਗੱਲ ਸੁਣ, ਐ ਭਰਜਾਈ, ਉਹ ਭਰਜਾਈ, ਮੈਂ ਤਾਂ ਮਹਾ ਜਵਾਕਾਂ ਨੂੰ ਐ ਹੱਸਦਾ, ਮਹਾ ਭਰਜਾਈ ਜਿੱਦੇ ਦੀ ਸਾਡੇ ਘਰੇ ਇੱਥੇ ਪਿੰਡ ਵੜੀ ਆ ਨਾ, ਪਹਿਲੇ ਦਿਨ ਜਿੱਦੇ ਪੈਰ ਪਾਇਆ ਸੀ ਪਿੰਡ 'ਚ ਗੱਲਾਂ ਹੋ ਗਈਆਂ ਸੀ। ਲੈ ਭਾਈ ਹੈਂ, ਦੇਖ ਲੈ ਵੀ ਮੇਜਰ ਨੇ ਭਾਈ ਬਹੂ ਲਿਆਂਦੀ ਆ, ਸਾਰੇ ਪਿੰਡ 'ਚ ਚਾਨਣ ਕਰਤਾ ਕਹਿੰਦੇ।
ਹਾਂ ਦੇਖ ਲਾ ਫਿਰ ਹੁਣ ਆਵੇ। ਹਾਂ ਮੰਨਦਾ ਨਾ ਫਿਰ ਹਨਾ ਵੀ ਤੂੰ ਤਾਂ ਨੀ ਇੰਨੀਆਂ ਝੇਡਾਂ ਕਰਦਾ ਜਿੰਨਾ ਆਹ ਕਰਦਾ,
ਉਹ ਕੋਈ ਗੱਲ ਨੀ, ਸਬੂਤ
ਲੈ
ਇਹੀ ਨੀ ਲੋਟ ਆਉਂਦਾ।
ਤਾਂ ਮੇਰਾ ਹੀ ਹੈ।
ਭਾਈ ਭਾਪੇ ਝੇਡਾ ਕਰੀਏ ਨਾ, ਤੂੰ ਐਂ ਦੇਖ ਲੈ, ਇੱਕ ਪਾਸੇ ਦਾ ਤੂੰ ਉਹ ਜਿਹੜੀ ਐਕਟਰ ਨਹੀਂ ਆਉਂਦੀ ਹੁੰਦੀ ਐ ਉਹ ਟੀਵੀ 'ਚ,
ਹਾਂ
ਪਤਾ ਨੀ ਕਿੱਥੋਂ
ਹਾਂ
ਇੱਕ ਪਾਸੇ ਦਾ ਉਹਦੇ ਹੱਥ,
ਕਿੱਥੋਂ ਕੱਢ ਕੇ ਕੁਛ
ਹਾਂ,
ਇੱਕ ਪਾਸੇ ਤਾਈ ਦੇ ਹੱਥ, ਲੱਗਣ ਦਿੰਦੀ ਐ ਮਿੱਠੀ
ਬੋਲੂ ਨਹੀਂ ਮੈਂ ਮਰ ਜਾ।
ਸਹੀ ਗੱਲ,
ਨਹੀਂ ਲੱਗਣ ਦਿੰਦੀ, ਨਹੀਂ ਲੱਗਣ ਦਿੰਦੀ।
ਹੈ? ਹਾਂ, ਜਿਹਾ ਜਿਹਾ ਤਾਏ ਦਾ ਮੂੰਹ ਆ, ਉਹ ਜਿਹੇ ਤਾਂ ਤਾਈ ਦੇ ਪੈਰ ਨੇ।
ਤਾਈ ਆ ਦੇਖ ਤੇ ਲੈ ਨਾਲ। ਹਾਏ ਮੈਂ ਮਰ ਜਾ, ਪਤਾ ਨੀ ਕਿੱਥੋਂ ਕੱਢ ਕੱਢ ਲਿਆਉਂਦਾ ਗੱਲਾਂ ਹੈਂ।
ਲੈ ਹੋਰ ਕੀ। ਹਾਂ
ਇਹ ਤਾਂ ਗੱਲ ਹੈ ਭਾਈ।
ਤਾਈ ਇੱਕ ਗੱਲ ਹੈਗੀ ਐ, ਜੇ ਕਿਤੇ ਫਿਲਮਾਂ ਵਾਲੇ ਐਡੀਸ਼ਨ ਉਡੀਸ਼ਨ ਲੈ ਲੈਣਾ, ਤੈਨੂੰ ਤਾਂ ਸੋਹਣੀ ਦੇਖ ਕੇ ਲੈ ਲੈਣਗੇ, ਡਾਈ ਡੂਈ ਲੋਕ ਨਹੀਂ ਇਹ ਤੋਂ ਬੁਲਾਉਂਦੇ, ਇਹਨੂੰ ਤਾਂ ਬਸ ਐਂ ਕਹਿ ਦਾਂਗੇ ਠੀਕ ਹੈ।
ਹਾਏ ਹਾਏ, ਤੇ ਫਿਰ ਮੇਰੀ ਕਰਾ ਦੇ ਗੱਲ, ਤੂੰ ਕਰਾ ਦੇ ਗੱਲ, ਮੈਂ ਤੇਰੇ ਤਾਏ ਨਾਲ ਕਿਉਂ ਮੱਥਾ ਮਾਰੀ ਜਾਨੀ ਐ?
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਹੋਰ ਦੱਸਦਾ, ਤੂੰ ਬਾਕੀ ਗੱਲਾਂ ਸਾਰੀਆਂ ਛੱਡ, ਇਹ ਆਡੀਸ਼ਨ ਡਾਸ਼ਨ ਵਾਲੀ ਕਿਹੜੀ ਹੈਗੀ ਆ? ਇਹ ਪਿੰਡ ਦੇ ਵਿੱਚ ਜਿੱਦੇ ਆਈ ਸੀ ਨਾ ਪਹਿਲੇ ਦਿਨ ਤੋਂ, ਉਹਦੇ ਤੇ ਲੋਕ ਕਹਿਣ ਲੱਗੇ ਇਹ ਤਾਂ ਕੋਈ ਐਕਟਰ ਨਹੀਂ ਵਿਆਹ ਲੈਂਦੀ ਐ।
ਹਾਂ
ਐ ਹੋਰ ਦੱਸ ਦੇ, ਹੋਰ ਦੱਸ ਦੇ ਜਿਹੜੀਆਂ ਗੱਲਾਂ ਦਾ ਨਹੀਂ ਪਤਾ।
ਹਾਂ,
ਮੇਰੇ ਤਾਏ ਦੇ ਤਾਂ ਕਰ ਮੂੰਹ ਹੀ ਜਾਗ ਪਏ
ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਹੈ, ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸਾਂ ਲਾਡੀ ਦੀ ਮਾਂ, ਚੰਗੀ ਤਰ੍ਹਾਂ ਧਿਆਨ ਨਾਲ ਕੰਨ ਕਰਕੇ, ਠੀਕ ਹੈ?
ਤੇ ਫਿਰ ਹੁਣ ਜਾਗਣੇ ਨਹੀਂ
ਹੁਣ ਗੁੱਸਾ ਨਾ ਕਰੀ, ਦੇਖ ਭਾਬੀ ਦੀਆਂ ਗੱਲਾਂ ਚੱਲ ਗਈਆਂ, ਮੈਂ ਤਾਂ ਦੱਸੂ, ਅਸੀਂ ਤਾਂ ਉਦੋਂ ਸੀਗੇ ਲਵੇ ਲਵੇ ਜੇ, ਠੀਕ ਹੈ?
ਪੁਰਾਣੀਆਂ ਪੁਰਾਣੀਆਂ।
ਅੱਜ ਭਾਵੇਂ ਇਹਨੂੰ 40 ਸਾਲ ਹੋ ਗਏ ਵਿਆਹ ਕੇ ਆਈ ਨੂੰ।
ਉਰੇ ਆ ਜਾ ਪੁੱਤ, ਬਹਿ ਜਾ ਉਰੇ,
ਮੇਰੀ ਗੱਲ ਹੁਣ, ਜਿੱਦੇ ਦੀ ਇਹ ਆਈ ਹੈ
ਤੂੰ ਬਹਿ ਜਾ।
ਤੂੰ ਬਹਿ ਜਾ ਪੁੱਤ, ਇਹਨੂੰ ਬਹਿ ਜਾਣ ਦੇ।
ਨਾ ਤਾਂ ਸੁਣ ਲਓ ਪੁੱਤ, ਗੱਲ ਸੁਣਨ ਵਾਲੀ ਹੈ, ਹੈਂ? ਜਿੱਦੇ ਦੀ ਵਿਆਹ ਕੇ ਭਾਬੀ ਆਈ ਹੈ, ਨਾ ਤਾਂ ਦੇਖ ਬਾਈ ਨੇ ਭਾਈ ਇਹ ਗੱਲ ਕਹੀ ਵੀ ਤੂੰ ਕੋਈ ਕੰਮ ਕਰਨਾ, ਤੇ ਨਾ ਮਜਾਲ ਹੈ ਭਾਬੀ ਨੇ ਕਦੇ ਕਿਸੇ ਕੰਮ ਨੂੰ ਹੱਥ ਲਾਇਆ ਹੋਵੇ। ਉਹ ਗੱਲ ਵੱਖਰੀ ਹੈ, ਆ ਤੁਹਾਡੀ ਦਾਦੀ ਦੇ ਸਾਰਾ ਦਿਨ ਨਹੀਂ ਪਤੀੜਾ ਬੋਈ ਰੱਖੀਆਂ।
ਲੈ ਸੁਣ ਲਓ।
ਹੈਂ। ਇੱਕ ਗੱਲ ਹੋਰ ਹੈ ਮਾਂ, ਤੂੰ ਪਿਓ ਦੀਆਂ ਗੱਲਾਂ 'ਚ ਗੌਰ ਕਰੀਏ, ਹਰੇਕ ਗੱਲ 'ਚ ਤਾਈ ਦੀ ਤਾਰੀਫ ਕਰਦਾ, ਮੰਨ ਚਾਹੇ ਨਾ ਮੰਨ, ਬੰਦਾ
ਹੋਰ ਫਿਰ ਇੱਕ ਦੇ ਦੇਖ ਲੈ ਹੁਣ ਇੱਧਰ ਹੋ
ਓਏ ਬਸ ਓਏ,
ਇਹ ਇਸੇ ਤੇ ਸੀ।
ਗਿਆ,
ਬਹਿ ਜਾ ਟਿਕ ਕੇ, ਮੇਰੀ ਬੇਇੱਜ਼ਤੀ ਕਰਦੇ ਹੋ। ਲੈ ਦੇਖ ਲੈ ਮੈਨੂੰ ਗੱਲਾਂ ਗੱਲਾਂ ਕਰਦੇ ਆ। ਹੈਂ
ਦੇਖ ਲੈ ਹੁਣ ਇੱਧਰ ਆਏ ਹੋ ਗਿਆ ਬਸ ਹਨਾ ਵੀ ਹਾਮੀ ਚ ਹਾਮੀ ਭਰਦਾ ਤਾਈ ਦੀ।
ਉਹੀ ਤਾਂ ਗੱਲ ਹੈ, ਐ ਨਹੀਂ ਦਿੰਦੇ ਵੀ ਬਰਾਬਰ ਦੀਆਂ ਨੂੰਹਾਂ ਬੈਠੀਆਂ ਹੋਈਆਂ। ਔਰ ਮੇਰੀ ਗੱਲ ਸੁਣੋ, ਤੁਸੀਂ ਗੱਲਾਂ ਬਾਤਾਂ ਕਰੋ ਤੇ ਮੈਂ ਜਾ ਕੇ ਆਉਣਾ, ਬਾਹਰਲੇ ਘਰ ਜਾ ਕੇ ਆਉਣਾ ਹੁਣ ਫਿਰ।
ਹਾਂ ਤਤਲਾਉਂਦੀ ਆ ਜਵਾਨ, ਤਤਲਾਉਂਦੀ ਆ
ਆਏ ਜੇ ਕਿਵੇਂ
ਓ
ਜਵਾਨ।
ਕੁੜੇ ਅੱਜ ਕਿਵੇਂ ਡਰਾ ਜੇ ਰੱਖਿਆ
ਚੰਗਾ ਚੰਗਾ, ਤੇ ਲਾਉਂਦੀ ਹੈ ਜ਼ਬਾਨ ਨਾਲੇ ਹੋਰ। ਹਾਂ ਨਾਲੇ ਪਰ
ਆ? ਮੇਰੀ ਭੈਣ ਨੇ ਤਾਂ ਨੀ ਕੁਛ ਕਹਿ ਤਾ? ਮੈਂ ਕਿਹਾ ਬੌਂਦਲਿਆ ਜਾਂ ਫਿਰਦਾ
ਨਹੀਂ ਨਹੀਂ ਨਹੀਂ, ਆ ਭਰਜਾਈ ਬਾਈ ਘਰ ਹੀ ਹੈ, ਘਰ ਹੀ ਹੋਣਾ, ਤੂੰ ਕਿੱਥੇ ਬਾਹਰ ਨਿਕਲ ਦਿੰਨੀ ਆ।
ਬਾਈ ਤਾਂ ਘਰੇ ਹੀ ਹੈ। ਹਾਂ ਦੇਖ ਲਾ ਲੈ, ਨਾਲੇ ਐਂ ਕਹਿ ਕੇ ਨਾਲੇ ਪਤਾ ਹੈ ਹਨਾ। ਉਹਨਾਂ ਨੇ ਤਾਂ ਪਿਓ ਪੁੱਤਾਂ ਨੇ ਐਂ ਉਲਝਾ ਰੱਖਿਆ ਸੀ ਮੈਨੂੰ ਤਾਂ, ਆਪਣੀ ਤਾਂ ਕੋਈ ਗੱਲ ਹੀ ਨਹੀਂ ਕਰਨ ਦਿੱਤੀ, ਸੁਣਦੇ ਹੀ ਨਹੀਂ ਸੀ।
ਆਈ ਨੇ ਭੈਣੇ ਤਾਂ।
ਤੇ ਮੈਂ ਤਾਂ ਆਂਦੀ ਸੀ, ਮੈਂ ਕਿਹਾ ਆਪਣੇ ਘਰੇ ਕਿੰਨੇ ਚਿਰ ਬਾਅਦ ਖੁਸ਼ੀਆਂ ਆਈਆਂ ਹਨਾ, ਕਈ ਸਾਲ ਹੋ ਗਏ।
ਉਹੀ ਤਾਂ ਹੈ ਭੈਣੇ।
ਆਪਣੇ ਵਾਲੇ ਜਵਾਕਾਂ ਦੀਆਂ ਹੀ ਵੰਡੀਆਂ ਲੋਹੜੀਆਂ।
ਹਾਂ ਹੋਰ ਆ ਵੱਡੀ ਦਾ ਦੇਖ ਲੈ 5 ਸਾਲ ਹੋ ਗਏ ਇਹਦੇ ਮੂੰਹ ਬੰਨੀ ਦੇਖਦੀ ਨੂੰ, ਵੀ ਅੱਜ ਵੀ ਕੋਈ ਖੁਸ਼ੀ ਦਾ ਦਿਨ ਆਊ, ਅੱਜ ਵੀ ਕੋਈ ਖੁਸ਼ੀ ਦਾ ਦਿਨ ਆਊ।
ਤੇ 5 ਸਾਲ ਹੋ ਗਏ ਨਾ। ਆ ਤਾਂ ਬਾਹਲਾ ਸੋਹਣਾ ਕੰਮ ਹੋਇਆ ਸਾਲ ਬਾਅਦ।
ਹਾਂ ਆਹ ਦੇਖ ਲੈ ਛੋਟੀ ਨੇ ਸਾਲਿਓਂ ਅੰਦਰ ਦੇਖ ਲੈ ਹੈ।
ਹਾਂ, ਫਿਰ ਕੋਈ ਹੈ ਕੋਈ ਮਾੜਾ ਮੋਟਾ ਕਿ ਕੋਈ ਕਿਵੇਂ?
ਚੱਲ ਮੇਰੇ ਤਾਂ ਭੈਣੇ ਘਰ ਨੂੰ ਰੰਗ ਭਾਗ ਲਾ ਤੇ। ਨਹੀਂ ਕੁਛ ਨਹੀਂ ਭੈਣੇ, ਬਥੇਰਾ ਡਾਕਟਰਾਂ ਦੇ ਲੈ ਕੇ ਤੁਰੀ ਫਿਰਦੇ ਆ, ਉਹ ਕਿਹੜਾ ਥਾਂ ਹੈ ਜਿੱਥੇ ਮੈਂ ਇਹਨੂੰ ਲੈ ਕੇ ਨਹੀਂ ਗਈ।
ਦਵਾਈਆਂ ਵੀ ਦਵਾਤੀਆਂ।
ਬਥੇਰਾ ਮੈਂ ਤਾਂ ਘਰ ਵੀ ਖੁੰਗਲ ਕਰ ਲਿਆ ਇਹਦੇ ਪਿੱਛੇ। ਹਾਂ ਖਾਨੀ ਕਹੀ ਜੀ ਚੰਦਰੇ ਪੈੜੇ ਵਾਲੀ ਆਈ ਹੈ।
ਲੈ ਦੱਸ, 5 ਹੋ ਗਏ ਲੈ, ਹੁਣ ਨੂੰ ਤਾਂ ਸੁੱਖ ਨਾਲ ਜਵਾਕ 2 ਸਾਲ ਦਾ ਹੋ ਜਾਂਦਾ, 3 ਦਾ ਹਨਾ।
ਉਹੀ ਤਾਂ ਹੈ ਫਿਰ ਹੁਣ ਦੇਖ ਦੇਖ ਮੁੰਡੇ ਬੰਨੀ ਝੁਰੀ ਜਾਨੀ ਆ ਹੈ।
ਚੱਲ ਫਿਰ ਹੁਣ ਦੇਖੀ ਜਾਊਗੀ ਭਾਈ 5 ਸਾਲ ਦਾ ਹੋ ਤਾਂ ਜਾਂਦਾ ਫਿਰ ਹੁਣ ਜੇ ਪ੍ਰਮਾਤਮਾ ਚਾਹੇ ਤਾਂ ਹਨਾ।
ਵੀ ਦੱਸ ਉਹ ਵੀ ਅੱਜ ਨੂੰ ਬਰਾਬਰ ਦਾ ਹੁੰਦਾ ਜਵਾਕ। ਹੋਰ ਬਸ ਫਿਰ ਹੁਣ ਕਰਮਾਂ ਦੀਆਂ।
ਚੱਲ ਆ ਵਧੀਆ ਸੋਹਣਾ ਹੋ
ਹਾਂ।
ਨਾ ਨਿਕਲ ਪਿਓ, ਠੀਕ ਹੈ ਨਾ?
ਓ
ਫਿਰ ਆਪਾਂ ਉੱਧਰ ਵੀ ਜਾਣਾ ਗਾ ਲੋਹੜੀ ਤੇ।
ਲੈ ਚਾਚਾ ਤਾਂ ਆਉਂਦਾ। ਉਹ ਵਧਾਈਆਂ ਚਾਚਾ ਤੈਨੂੰ ਲੋਹੜੀ
ਲੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਦੀਆਂ ਤੇ ਨਾਲੇ ਨਾਲੇ ਪੋਤੇ ਦੀਆਂ।
ਹੋਰ ਸੁਣਾ ਸ਼ੇਰਾ? ਤੁਹਾਨੂੰ ਵੀ ਵਧਾਈਆਂ, 100 ਵਧਾਈਆਂ। ਪਰਮਾਤਮਾ ਕਰੇ ਤੁਹਾਡੇ ਘਰੇ ਵੀ ਛੇਤੀ ਖੁਸ਼ੀਆਂ ਹੋਣ।
ਲੈ ਉਹ ਤਾਂ ਚਾਚਾ ਜੀ ਜਦੋਂ ਆਉਣਗੇ ਦੇਖੀ ਜਾਊ ਨਾ। ਤੁਸੀਂ ਦਿਨ ਤਿਉਹਾਰ ਦੇ ਦਿਨ ਕਿੱਧਰ ਨੂੰ ਚੱਲੇ ਕੱਲੇ ਕੱਲੇ?
ਉਹ ਭਾਈ ਮੈਂ ਤਾਂ ਨਾਜਰ ਕਿਤੇ ਮੇਜਰ ਕੇ ਕਹਿਣ ਜਾਂਦਾ ਸੀ ਵੀ ਲੋਹੜੀ ਵਾਸਤੇ ਹੈਂ।
ਅੱਛਾ, ਇੱਕ ਗੱਲ ਤਾਂ ਹੈਗੀ ਆ ਚਾਚਾ ਜੀ, ਆਹ ਲੈ ਬੋਧੇ ਕੇ ਆਪਣੇ ਦੋ ਪੋਤਿਆਂ ਦੀ ਲੋਹੜੀ ਮਨਾਉਂਦੇ ਆ।
ਹਾਂ ਹਾਂ,
ਸੁੱਖ ਨਾਲ ਆਪਾਂ ਵੀ ਜੇ ਇੱਕ ਪੋਤਾ ਹੋਰ ਹੋਇਆ ਹੁੰਦਾ ਲੋਹੜੀ ਆਪਾਂ ਵੀ ਦੋ ਦੀ ਮਨਾਉਂਦੇ ਹਨਾ।
ਉਹ ਪੁੱਤ ਮੇਰੀ ਗੱਲ ਸੁਣ, ਇਹ ਤਾਂ ਰੱਬ ਦੇ ਰੰਗ ਆ, ਕਿਸੇ ਦੇ ਘਰ ਦੇਰ ਆ, ਕਿਸੇ ਘਰ ਹਨੇਰ ਆ। ਐਤਕੀ ਨਾ ਸਹੀ ਆਪਾਂ ਦੂਜੇ ਅਗਲੇ ਸਾਲ ਮਨਾ ਲਾਂਗੇ, ਕਿੱਡੀ ਗੱਲ ਹੈ।
ਹਾਂ ਹਾਂ, ਇਹ ਤਾਂ ਚਾਚਾ ਹੈਗਾ।
ਹਾਂ
ਲੋਹੜੀ ਕੱਲੀ ਮੂੰਗਫਲੀ ਨਾਲ ਹੀ ਨਹੀਂ। ਹਾਂ
ਉਹ ਤੂੰ ਬੇਫਿਕਰ ਰਹਿ ਕਾਕਾ, ਤੇਰਾ ਕੌੜਾ ਮੂੰਹ ਕਰਾਉਂਗਾ ਮੈਂ, ਠੀਕ ਹੈ?
ਲੈ ਚਾਚਾ ਜੀ, ਲੈ ਸਾਨੂੰ ਕੱਲੀਆਂ ਮੂੰਗਫਲੀਆਂ, ਇਹਨਾਂ ਨੂੰ ਦਾਰੂ ਪਿਆਲੇ ਵੀ।
ਸਾਰੇ ਕਾਸੇ ਦਾ ਇੰਤਜ਼ਾਮ ਹੈ। ਉਹ ਭਾਈ ਕੋਈ ਗੱਲ ਨਹੀਂ, ਕਦੇ ਪੈਗ ਤੂੰ ਵੀ ਲਾ ਲਈ।
ਲੈ
ਚਲੋ ਜਾਓ, ਉਹ ਡਿੱਕੀ ਜਾਂਦੇ ਸਾਨੂੰ, ਡਿੱਕੀ ਜਾਂਦੇ।
ਚੱਲ ਚਾਚਾ ਤੂੰ ਜਾਇਆ। ਠੀਕ ਆ ਠੀਕ ਆ, ਬੈਠਾ
ਹਾਂ ਹਾਂ, ਵਗ ਜਾਓ ਵਗ ਜਾਓ ਵਗ ਜਾਓ। ਹੋਰ ਭਾਈ ਜਵਾਨੋ ਠੀਕ ਹੋ?
ਆ ਛੇਤੀ ਆ ਜੀ।
ਚੰਗਾ।
ਗਿਆ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਧੀ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਚਾਚੀ।
ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ।
ਲੈ ਸਾਡੀ ਐਕਟਰਨੀ ਚਾਚੀ ਵੀ ਬੈਠੀ ਆ।
ਹੋਰ ਕਿਵੇਂ ਹੋ?
ਹੁਣ ਨਾ ਦੋ ਪਹਿਲਾਂ ਮਸਾਂ ਗਏ ਨੇ, ਹੁਣ ਤੂੰ ਲੱਗ ਜਾਵੇ ਝੇਡਾ।
ਹੋਰ
ਮੈਨੂੰ ਤਾਂ ਭਾਈ ਤੁਸੀਂ ਝੇਡਾਂ ਨਾਲ ਹੀ ਘੇਰ ਲੈਂਦੇ ਹੋ।
ਸਤਿ ਸ਼੍ਰੀ ਅਕਾਲ ਦੀਦੀ।
ਨਾ ਨਾ ਚਾਚੀ, ਜਿਹੜੀ ਗੱਲ ਕਹਿਣੀ ਆ ਨਾ ਉਹ ਤਾਂ ਬਣਦੀ ਆ। ਆਹ ਦੇਖ ਲੈ, ਸਤਿ ਸ੍ਰੀ ਅਕਾਲ, ਕੰਮੋਂ ਤੋਂ ਸੋਹਣੀ ਪਈ ਆ।
ਤੂੰ ਪਿਓ ਹਾਏ ਮੈਂ ਮਰ ਜਾ ਵੇ, ਚੜਦਾ ਚੰਦ ਉੱਤੋਂ ਤੂੰ ਆ ਗਿਆ।
ਮੇਰੀ ਗੱਲ ਸੁਣੋ ਵੇ, ਨਜ਼ਰ ਨਾ ਲਾ ਦਿਓ ਮੇਰੀ ਭੈਣ ਨੂੰ।
ਨਾ
ਹਾਂ
ਹਾਂ, ਮਸਾਂ ਤਾਂ ਇੰਨੇ ਉਸ ਨਾਲ ਬੈਠੀਆਂ ਪਿਆਰ ਨਾਲ, ਵਿੱਚ ਪਹਿਲਾਂ ਉਹ ਸਾਨੂੰ ਉਹ ਕਰੀ ਗਏ, ਹਾਏ ਤਾਈ ਸੋਹਣੀ ਉਹ, ਤਾਈ ਸੋਹਣੀ ਉਹ, ਦੋਨੇ ਉਹ ਮਸਾਂ ਭਜਾਇਆ ਇੱਥੋਂ ਮੈਂ।
ਤਾਈ ਫਿਰ ਜਿਹੜੀ ਗੱਲ ਹੈਗੀ ਆ ਉਹੀ ਕਰੀ ਐ।
ਉਹ ਨਾ ਹੈ।
ਲੈ ਸੋਹਣੀ ਨੂੰ
ਹਾਂ,
ਸੋਹਣੇ ਹੋ ਤੁਸੀਂ।
ਸੋਹਣੇ ਹੀ ਕਹਿਣਗੇ।
ਮੰਮੀ ਜੀ,
ਹਾਏ ਮੈਂ ਮਰ ਜਾ।
ਹਾਂ ਪੁੱਤ,
ਆ ਮੈਨੂੰ ਹਰਮਨ ਦੇ ਦਿਓ ਹਨਾ, ਮੈਂ ਕੱਪੜੇ ਚੇਂਜ ਕਰਾਇਆ ਮੈਂ ਇਹਦੇ।
ਲੈ ਇੱਧਰ ਲੈ।
ਮੈਨੂੰ ਤਾਂ ਤਾਈ ਸਮਝ ਨਹੀਂ ਆਉਂਦੀ ਵੀ ਤਾਇਆ ਪਸੰਦ ਕਿਵੇਂ ਕਰ ਲਿਆ ਤੂੰ।
ਜਿਹੜੇ ਹਿਸਾਬ ਨਾਲ ਤੂੰ ਇੰਨੀ
ਤੇ ਰਹਿਣਾ ਕੋਈ ਤੂੰ ਸਟੋਰੀ ਛੇੜ ਲਾ ਆਪਦੀ ਪਹਿਲਾਂ ਮੈਨੂੰ। ਵੇ ਤਾਇਆ ਜੇ ਤੇਰਾ ਦਿਖਾਇਆ ਹੁੰਦਾ ਨਾ, ਮੈਂ ਤਾਂ ਜਮਾ ਨਹੀਂ ਕਰਨਾ ਸੀ ਪਸੰਦ।
ਕੱਪੜਾ ਉੱਤੇ ਕਹੋ ਕਰ ਲੈ।
ਗੱਲ ਤਾਂ ਚਾਚੀ ਹੈਗੀ ਆ।
ਹਾਂ, ਦਿਖਾਇਆ ਹੀ ਨਹੀਂ।
ਤਾਈ ਨੇ ਤੁਹਾਡੇ ਵਿੱਚ ਕਿੱਥੋਂ ਆਉਣਾ ਸੀਗਾ?
ਗੱਲ ਤਾਂ ਚਾਚੀ ਹੈਗੀ ਆ ਨਾ ਇਹ।
ਪਰ ਆ ਫਿਰ ਸਾਰਿਆਂ ਚ ਆਉਣਾ ਸੀਗਾ ਮੈਂ। ਨਾ ਤਾਇਆ ਤੇਰਾ ਦਿਖਾਇਆ ਨਹੀਂ, ਧੋਖਾ ਕਰਤਾ ਮੇਰੇ ਨਾਲ, ਮੈਂ ਕੀ ਕਰਾਂ?
ਚੱਲ ਛੱਡੋ, ਕੋਈ ਰਿਸ਼ਤੇਦਾਰ ਨਹੀਂ ਆਇਆ ਆਪਣਾ ਹਾਲੇ ਤੱਕ?
ਬਸ ਸਾਰਿਆਂ ਨੂੰ ਸੁਨੇਹੇ ਲਾਏ ਪਏ ਨੇ, ਆਉਣ ਵਾਲੇ ਹੀ ਨੇ।
ਲੈ, ਕਿਵੇਂ ਮਨਿੰਦਰ?
ਸਤਿ ਸ਼੍ਰੀ ਅਕਾਲ ਵੀਰੇ।
ਸਾਰਿਆਂ ਨਾਲ ਮੈਂ ਪਹਿਲਾਂ ਆਈ ਆ ਭਾਈ, ਤੂੰ ਤਾਂ ਮਗਰੋਂ ਆ ਗਿਆ। ਆਹ ਵੇਖ ਲੈ ਬਹੂ ਕੰਮ ਕਰਾਉਣ ਦੀ ਮਾਰੀ।
ਚੱਲ ਫਿਰ ਚਾਅ ਤੈਨੂੰ ਵੱਧ ਹੈ ਭਾਈ।
ਹੈ, ਮੈਂ ਤੂੰ ਪਹਿਲਾਂ ਨਹੀਂ ਲੈ ਕੇ ਆਇਆ ਇਹਨੂੰ?
ਕਿਹਨੂੰ?
ਇਹਨੂੰ।
ਓਹੋ, ਅਸੀਂ
ਬਹੂਆਂ ਨੂੰ ਤਾਂ ਤੁਸੀਂ ਲੁਕੋ ਲੁਕੋ ਰੱਖਦੇ ਆ, ਤਾਈ ਸੋਹਣੀ ਪਈ ਐ, ਤਾਈ ਸੋਹਣੀ ਪਈ ਐ, ਬਸ ਆਹ ਲੱਗ ਜਾਂਦੇ ਹੋ ਕਰਨ, ਹਵਾ ਦੇਈ ਜਾਂਦੇ ਹੋ ਤਾਈ ਨੂੰ ਵੀ ਤਾਈ ਕੰਮ ਕਰਾਈ ਜਾਊਗੀ।
ਉਹ ਤਾਈ ਤੇਰੇ ਮੂਹਰੇ ਲਿਆ ਗਿਆ ਕਿਵੇਂ ਇਹਨੂੰ?
ਕਿਉਂ?
ਤੂੰ ਜ਼ਿਆਦਾ ਸੋਹਣੀ ਐ, ਤੈਨੂੰ ਕਹੀ ਤਾਂ ਜਾਂਦਾ ਮੈਂ।
ਲੈ ਬਹਾਨੇ ਦੇਖੀ, ਬਹਾਨੇ ਲਾਉਂਦੇ।
ਨਹੀਂ ਬਣ ਤੇਰੇ ਤੇਰੇ ਮੂਹਰੇ ਤਾਂ ਸਾਰੀਆਂ ਹੀ ਬਹੂਆਂ ਫਿੱਕੀਆਂ ਨੇ।
ਡਰਦੇ ਬਹੂਆਂ ਤੋਂ, ਸ਼ਰਮ ਨਹੀਂ ਆਉਂਦੀ।
ਹਾਂ, ਹੋਰ ਦੱਸ।
ਨਾ ਨੀ ਭੈਣੇ, ਆਏਂ ਨਾ ਕਹਿ ਨਾ, ਆਪਾਂ ਤਾਂ ਦੋਨੇ ਵੇਖ ਲੈ ਵਧੀਆ ਹੈ, ਟਿਪ ਟੌਪ ਹੈ।
ਇਹ ਤਾਂ ਗੱਲ ਤਾਈ ਸੱਚੀ ਆ।
ਗੱਲਾਂ ਹੁੰਦੀਆਂ ਸੀ ਜਦੋਂ ਅਸੀਂ ਦਰਾਣੀ ਜਠਾਣੀਆਂ ਆਈਆਂ ਸੀਗੀਆਂ, ਅਗਲਾ ਕਹਿੰਦਾ ਸੀ ਵੀ ਨੂੰਹਾਂ ਤਾਂ ਉਹਨਾਂ ਦੇ ਆਈਆਂ, ਚੜ੍ਹਦੀ ਤੇ ਚੜ੍ਹਦੀ ਆਈ ਸੀ।
ਹਾਂ।
ਰੱਬਾ, ਤੂੰ ਮੇਰੇ ਨਾਲ ਐਂ ਕਾਹਤੋਂ ਕੀਤਾ? ਕਿਹੜੇ ਮਾੜੇ ਕਰਮਾਂ ਦੀ ਸਜ਼ਾ ਦੇਈ ਜਾਂਦਾ? ਪੁੱਤ ਨਹੀਂ ਤਾਂ ਇੱਕ ਧੀ ਦੇ ਦਿੰਦਾ, ਸਾਨੂੰ ਤਾਂ ਉਹ ਵੀ ਪੁੱਤਾਂ ਵਰਗੀ ਲੱਗਣੀ ਸੀ। ਤੂੰ ਤਾਂ ਮੇਰੀ ਝੋਲੀ ਜਮੇ ਖਾਲੀ ਕਰ ਰੱਖੀ ਆ। ਨਾਲੇ ਲੋਕਾਂ ਦੇ ਤਾਨੇ ਮਿਹਣੇ ਉਹ ਵੀ ਮੈਨੂੰ ਸੁਣਨੇ ਪੈਂਦੇ ਨੇ। ਤੇ ਮੇਰੇ ਪਿੱਛੇ ਲਾਡੀ ਵੀ ਵਿਚਾਰਾ 5 ਸਾਲ ਹੋ ਗਏ ਜਵਾਕ ਨੂੰ ਤਰਸਦਾ, ਬਸ ਇੱਕ ਉਹ ਮੇਰੇ ਕਰਕੇ ਨਹੀਂ ਬੋਲਦਾ। ਦਿਲ ਤਾਂ ਦੁਖੀ ਉਹਦਾ ਵੀ ਹੁੰਦਾ। ਦੇਖ ਲੈ, ਜਿਨ੍ਹਾਂ ਦੇ ਧੀਆਂ ਹੁੰਦੀਆਂ ਨੇ ਲੋਕ ਕੋਸਦੇ ਆ ਉਹਨਾਂ ਨੂੰ, ਸਾਡੇ ਧੀ ਹੋ ਗਈ। ਸਾਡੇ ਕੋਲ ਤਾਂ ਨਾ ਧੀ ਆ ਨਾ ਪੁੱਤ।
ਦੀਦੀ, ਕਿਉਂ ਆਪਣਾ ਮਨ ਉਦਾਸ ਕਰਦੀ ਐ ਐਵੇਂ ਰੋ ਕੇ?
ਨਹੀਂ ਨਹੀਂ, ਤੈਨੂੰ ਹੀ ਲੱਗਦਾ, ਮੈਂ ਕਿਹੜਾ ਰੋਈ ਜਾਂਦੀ ਸੀ।
ਦੇਖ ਦੀਦੀ, ਮੈਂ ਪਾਗਲ ਤਾਂ ਹੈ ਨਹੀਂ, ਮੈਨੂੰ ਸਾਰਾ ਕੁਝ ਪਤਾ ਲੱਗਦਾ। ਤੂੰ ਮੰਮੀ ਦੀ ਗੱਲਾਂ ਦਾ ਨਾ ਗੁੱਸਾ ਨਾ ਕਰਿਆ ਕਰ। ਮੰਮੀ ਤਾਂ ਐਵੇਂ ਬੋਲ ਬੜਾ ਕੇ ਹੈ, ਉਹਦੇ ਮਨ 'ਚ ਇਹੋ ਜਿਹਾ ਕੁਝ ਨਹੀਂ ਹੈਗਾ।
ਗੁੱਸਾ ਨਹੀਂ ਆਉਂਦਾ ਮੈਨੂੰ, ਪਰ ਜਿਹੜੀਆਂ ਗੱਲਾਂ ਮੰਮੀ ਕਹਿੰਦੀ ਹੈ ਨਾ, ਕਿਤੇ ਨਾ ਕਿਤੇ ਉਹ ਸੱਚ ਤਾਂ ਹੈਗੀਆਂ ਹੀ ਆ। ਸੱਚੀ ਮੇਰਾ ਕਿਹੜਾ ਦਿਲ ਨਹੀਂ ਕਰਦਾ ਵੀ ਮੇਰੇ ਵੀ ਜਵਾਕ ਹੋਵੇ, ਮੈਂ ਮਾਂ ਬਣਾ, ਕੋਈ ਮੈਨੂੰ ਵੀ ਮਾਂ ਕਹੇ।
ਗੱਲ ਤਾਂ ਉਹੀ ਹੈ ਨਾ, ਇਹਦੇ 'ਚ ਤੁਹਾਡਾ ਕਿਹੜਾ ਕਸੂਰ ਹੈ? ਰੱਬ ਨੇ ਜੇ ਜਵਾਕ ਨਹੀਂ ਦਿੱਤਾ, ਕੀ ਪਤਾ ਉਹ ਕੀ ਚਾਹੁੰਦਾ, ਇਹ ਤਾਂ ਉਹਦੀ ਮਰਜ਼ੀ ਹੈ ਨਾ।
ਉਹੀ ਤਾਂ ਗੱਲ, ਕਈ ਵਾਰ ਭੁੱਲ ਵੀ ਜਾਂਦੇ ਆ, ਪਰ ਜਦੋਂ ਵਾਰੀ-ਵਾਰੀ ਚੋਬੇ ਵੱਜਦੇ ਆ ਨਾ, ਫਿਰ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਨੇ।
ਨਾ ਦੀਦੀ, ਐਵੇਂ ਰੋ ਨਾ, ਰੋਂਦੀ ਹੋਈ ਨਾ ਤੂੰ ਸੋਹਣੀ ਨਹੀਂ ਲੱਗਦੀ ਹੈਗੀ, ਸੁਣ ਗਿਆ ਨਾ?
ਸੋਹਣੀ ਤਾਂ ਨਹੀਂ ਲੱਗਦੀ, ਪਰ ਰੱਬ ਨੇ ਜ਼ਿੰਦਗੀ 'ਚ ਪਾਏ ਰੋਣੇ ਆ। ਜੇ ਰੱਬ ਮੇਰੀ ਵੀ ਸੁਣ ਲੈਂਦਾ ਤਾਂ ਕੀ ਹੋ ਜਾਂਦਾ।
ਦੀਦੀ, ਹੁਣ ਆਪਾਂ ਕਰ ਵੀ ਕੀ ਸਕਦੇ ਹਾਂ? ਰੱਬ ਨੇ ਜਵਾਕ ਦੇਣਾ ਨਹੀਂ ਦੇਣਾ ਉਹਦੀ ਮਰਜ਼ੀ ਹੈ।
ਮੈਂ ਹੁਣ ਐ ਸੋਚਦੀ ਹਾਂ ਕਈ ਵਾਰ ਵੀ ਸਾਰੀ ਜ਼ਿੰਦਗੀ ਅਸੀਂ ਐ ਰਹਾਂਗੇ।
ਨਾ ਦੀਦੀ, ਹੁਣ ਦੇਖੋ ਮੇਰਾ ਜਵਾਕ ਵੀ ਤਾਂ ਤੁਹਾਡੇ ਹੀ ਲੱਗਿਆ। ਕੋਈ ਗੱਲ ਨਹੀਂ, ਜੇ ਤੁਹਾਡੇ ਜਵਾਕ ਨਹੀਂ ਹੁੰਦਾ ਹੈਗਾ ਤੁਸੀਂ ਮੇਰੇ ਵਾਲੇ ਨੂੰ ਖੜਾ ਲਿਆ ਕਰੋ।
ਕੋਈ ਗੱਲ ਨਹੀਂ ਬੁਲਬੁਲ, ਤੇ ਖੜਾਇਆ ਤਾਂ ਕਰੂੰਗੀ, ਉਹ ਵੀ ਤਾਂ ਮੇਰੇ ਪੁੱਤਾਂ ਵਰਗਾ ਹੀ ਆ। ਮੈਂ ਤਾਂ ਉਹਨੂੰ ਆਪਦੀ ਜਾਨ ਤੋਂ ਵੱਧ ਕੇ ਪਿਆਰ ਕਰਦੀ ਆ, ਪਰ ਇਹ ਗੱਲ ਲੋਕ ਨਹੀਂ ਸਮਝਦੇ ਨਾ।
ਲੋਕਾਂ ਦਾ ਕੀ ਹੈ, ਜਿੰਨੇ ਮੂੰਹ ਉਨੀਆਂ ਹੀ ਗੱਲਾਂ। ਇਹਨਾਂ ਦੇ ਮੂੰਹ ਨਹੀਂ ਫੜੇ ਜਾ ਸਕਦੇ ਹੈਗੇ।
ਸੱਚੀ ਕਿਤੇ ਨਾ ਕਿਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਤੂੰ ਮੇਰੀ ਦਰਾਣੀ ਬਣੀ ਆ। ਮੈਨੂੰ ਨਾ ਭੈਣ ਦੀ ਕਈ ਵਾਰ ਕਮੀ ਮਹਿਸੂਸ ਹੁੰਦੀ ਸੀ, ਤੇਰੇ ਆਉਣ ਨਾਲ ਉਹ ਪੂਰੀ ਹੋ ਗਈ। ਮੈਂ ਕਿਹਾ ਰੱਬ ਇਹੋ ਜਿਹੀ ਦਰਾਣੀ ਸਾਰਿਆਂ ਨੂੰ ਦੇਵੇ।
ਬਸ ਫਿਰ ਹੁਣ ਤੁਸੀਂ ਨਾ ਮੇਰੀ ਗੱਲ ਮੰਨ ਲਿਆ ਕਰੋ, ਠੀਕ ਹੈ? ਰੋਣਾ ਨਹੀਂ ਹੈਗਾ।
ਚੰਗਾ ਲੈ ਬਸ ਦੇਰ ਹੁੰਦੀ। ਚੰਗਾ।
ਸ਼ਗਨਾਂ ਦਾ ਦਿਨ ਹੈ, ਐਵੇਂ ਨਾ ਲੜਾਈ ਕਲੇਸ਼ ਚੰਗਾ ਨਹੀਂ ਹੁੰਦਾ ਹੈਗਾ। ਮੰਮੀ ਨੂੰ ਵੀ ਸਮਝਣਾ ਚਾਹੀਦਾ, ਮੰਮੀ ਕਿਹੜਾ ਸਮਝਦੀ ਆ।
ਨਹੀਂ ਲੜਦੀ। ਚੱਲ ਮੇਰੀ ਗੱਲ ਸੁਣ, ਤੂੰ ਨਾ ਬੋਲਿਆ ਕਰ ਮੰਮੀ ਨੂੰ ਕੁਛ। ਆ ਵੇਖ ਲੈ ਇਸ਼ੂ ਤੈਨੂੰ ਕਿਵੇਂ ਬੋਲਣ ਲੱਗ ਗਿਆ ਸੀਗਾ, ਮੁੜ ਕੇ ਨਾ ਤੁਹਾਡੇ ਚ ਐਵੇਂ ਫਿੱਕ ਪੈਣ ਲੱਗ ਜੂਗੀ। ਤੂੰ ਨਾ ਕੁਛ ਵੀ ਨਾ ਬੋਲਿਆ ਕਰ, ਜੇ ਮੈਨੂੰ ਕੁਛ ਬੋਲਦੀ ਆ ਨਾ ਅਸੀਂ ਆਪੇ ਹੈਂਡਲ ਕਰ ਲਿਆ ਕਰਾਂਗੇ।
ਦੀਦੀ, ਫਿਰ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਜਿਵੇਂ ਉਹ ਤੁਹਾਨੂੰ ਬੋਲਦੇ ਨੇ।
ਚੱਲ ਕੁਛ ਨਹੀਂ ਹੁੰਦਾ, ਤੂੰ ਜਾ ਕੇ ਜਵਾਕ ਨੂੰ ਦੇਖਣਾ ਰੋਈ ਜਾਂਦਾ ਹਨਾ।
ਹਾਂ।
ਮੈਂ ਕੰਮ ਕਰਦੀ ਆ।
ਠੀਕ ਹੈ ਦੀਦੀ।
ਚੰਗਾ। ਚੱਲ ਵਾਹਿਗੁਰੂ ਨੇ ਇਹਦੀ ਤਾਂ ਸੁਣੀ, ਮੈਂ ਤਾਂ ਕਹਿਣੀ ਆ ਵਾਹਿਗੁਰੂ ਦੀ ਇਹੋ ਜਿਹੀ ਤਾਂ ਸਭ ਦੀ ਸੁਣੇ।
ਹੋਰ ਸੁਣਾਓ ਬਈ, ਠੀਕ ਹੈ ਘਰੇ ਸਾਰੇ?
ਹਾਂ ਹਾਂ, ਵਧੀਆ ਬਈ।
ਅੱਛਾ।
ਹੋਰ ਕਾਸ਼ ਠੀਕ ਆ?
ਹਾਂ ਹਾਂ, ਵਧੀਆ ਵਧੀਆ, ਬਸ ਠੀਕ ਹੈ ਜੀ।
ਹਾਂ,
ਕੁੜੇ ਨਿੱਕੇ ਨਿਆਣੇ ਕਿੱਥੇ ਛੱਡ ਜਾਂਦੇ ਕਿ ਆਉਣਗੇ?
ਉਹ ਤਾਂ ਉਧਰ ਬੋਦੇ ਕੇ ਆ, ਦੱਸਿਆ ਸੀ ਨਾ।
ਹਾਂ
ਉਹਨਾਂ ਦੇ ਦੋ ਪੋਤੇ ਹੋਏ ਆ ਜੁੜਵਾ, ਦੋ ਦੀ ਲੋਹੜੀ ਵੰਡ ਰਹੇ ਆ।
ਹਾਂ ਹਾਂ ਹਾਂ, ਸੁੱਖ ਨਾਲ ਉਹਨਾਂ ਦੀ ਵੀ ਪਹਿਲੀ ਲੋਹੜੀ ਹੈ ਭਾਈ, ਚੱਲ ਜਵਾਕਾਂ ਨੂੰ ਹੁੰਦਾ ਹੀ ਹੈ ਚਾ।
ਹਾਂ ਹਾਂ
ਆ ਆਪਣੇ ਜੇ ਵੱਡੀ ਕੋਲੇ ਹੋ ਜਾਂਦਾ ਕੁੜੇ, ਸੁੱਖ ਨਾਲ ਆਪਣੇ ਵੀ ਦੋ ਹਨਾ, ਦੋ ਦੀ ਲੋਹੜੀ
ਬਸ ਫਿਰ ਹੁਣ ਕੀ ਕਰੀਏ,
ਹਾਂ, ਇਹ ਤਾਂ ਗੱਲ ਹੈਗੀ ਹੈਗੀ।
ਹਨਾ।
ਵੇ ਕਾਸ਼, ਤੂੰ ਵੀ ਆਪਦੀ ਬਹੂ ਨੂੰ ਚੰਗੀ ਕਿਤੋਂ ਦਵਾਈ ਦਵੂਈ ਦਵਾ ਦੇ ਤੇ ਸੁੱਖ ਨਾਲ ਤੁਸੀਂ ਵੀ ਲੋਹੜੀ ਮਨਾਉਣ ਵਾਲੇ ਹੋ ਜਾਂਦੇ।
ਹੋਰ ਭਾਈ ਹੁਣ ਤਾਂ ਬਹੁਤ ਚਿਰ ਹੋ ਗਿਆ ਦੇਖਦਿਆਂ ਨੂੰ, 5 ਸਾਲ ਹੋ ਗਏ।
ਭਾਬੀ, ਕੋਈ ਡਾਕਟਰ ਛੱਡਿਆ ਹੀ ਨਹੀਂਗਾ। ਦੇਖ ਲੈ ਹੁਣ ਕਿੱਥੇ ਕਿੱਥੇ ਤੱਕ ਦੱਸ ਪਾਈ ਆ, ਕਦੇ ਕਿਤੇ ਜਾਂਦੇ ਆ, ਕਦੇ ਕਿਤੇ ਜਾਂਦੇ ਆ, ਪਰ ਜਦੋਂ ਹੁਣ ਕਿਸਮਤ 'ਚ ਨਹੀਂ ਲਿਖਿਆ ਕੀ ਕਹਿ ਸਕਦੇ ਆ।
ਤੂੰ ਇਹਨੂੰ ਹੁਣ ਠੰਡ ਚ ਕੁੜੇ ਫੇਰ ਲੈ ਕੇ ਆ ਗਈ। ਫੜਾਉਣਾ ਫੜਾ ਦੇ।
ਵੇ ਕਿਸਮਤਾਂ ਕਿਸਮਤਾਂ ਤਾਂ ਬਣਾਉਣੀਆਂ ਪੈਂਦੀਆਂ ਨੇ। ਵੇ ਚੰਡੀਗੜ੍ਹ ਲੈ ਜਾ, ਪਟਿਆਲੇ ਲੈ ਜਾ, ਵੱਡੇ ਵੱਡੇ ਡਾਕਟਰਾਂ ਕੋਲ ਲੈ ਕੇ ਜਾ।
ਕੱਪੜਾ ਕੁੱਪੜਾ ਪਾ ਕੇ ਰੱਖਿਆ ਕਰ ਭਾਈ ਆਪਦਾ ਮੋਟਾ ਲੀੜਾ।
ਜੇ ਇੱਥੇ ਤੂੰ ਤੁਰਿਆ ਫਿਰੇਗਾ ਬਠਿੰਡੇ, ਰਾਮਪੁਰੇ ਨਾ, ਇੱਥੋਂ ਕਿੱਥੇ ਜਵਾਕ ਮਿਲ ਜਾਣਗੇ? ਹੱਥ ਪੱਲਾ ਮਾਰ।
ਕੋਈ ਵਧੀਆ ਡਾਕਟਰ ਨਾਲ ਗੱਲ ਕਰ ਭਾਈ।
ਨਾਲੇ ਮੇਰੀ ਗੱਲ ਸੁਣ, ਜਵਾਕਾਂ ਬਿਨਾਂ ਦੇਲੀ ਨਹੀਂ ਵਾਧੀ ਹੁੰਦੀ ਗੀ, ਨਾ ਤੁਹਾਡੀ ਕਦਰ ਹੋਵੇ, ਜਵਾਕਾਂ ਨਾਲ ਹੀ ਕਦਰਾਂ ਨੇ।
ਉਹੀ ਹੈ। ਇਹਨਾਂ ਗੱਲਾਂ 'ਚ ਹੀ ਤਾਂ ਮੈਂ ਚੁਰੀ ਜਾਂਦੀ ਆ, ਫਿਰ ਜੇ ਕੁਛ ਕਹਿਣੀ ਆ ਭਾਈ ਇਹਨੂੰ ਗੁੱਸਾ ਲੱਗਦਾ।
ਗੁੱਸਾ ਤਾਂ ਕਾਹਦਾ ਫਿਰ ਬਈ, ਬਣਦੀ ਗੱਲ ਤਾਂ ਆਖੀ ਜਾਂਦੀ ਆ।
ਹਾਂ, ਉਹੀ ਹੈ ਫਿਰ ਮਾਂ ਪਿਓ ਦਾ ਤਾਂ ਢਿੱਡ ਮੱਚਦਾ ਹੀ ਹੁੰਦਾ ਹੈਗਾ।
ਕਹਿੰਦੇ ਹੁੰਦੇ ਔਲਾਦ ਹੀ ਸ਼ਿੰਗਾਰ ਹੁੰਦੀ ਹੈ ਜਨਾਨੀ ਦਾ, ਐ ਤਾਂ ਫਿਰ ਮਿੱਟੀ ਦਾ ਪੁਤਲੀ ਆ।
ਤੇ ਹੋਰ ਹੁਣ ਤੇ ਨਾਲੇ ਵੱਡਾ ਹੈਗਾ, ਵੱਡਾ ਹੈ।
ਹਾਂ, ਉਹੀ ਤਾਂ ਹੈ ਫਿਰ, ਵੱਡਾ ਹੋ ਕੇ ਵੀ ਪਿੱਛੇ ਹੋਇਆ ਬੈਠਾ ਹੈਗਾ।
ਆ ਲੈ ਹੁਣ ਬੁਲਬੁਲ ਦੇਖ।
ਤੂੰ ਬੁਲਬੁਲ ਕਿਵੇਂ ਮੂੰਹ ਜਿਹਾ ਲਟਕਾਈ ਖੜੀ ਆ?
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ।
ਤੇ ਕੁੜੇ ਕੋਟੀ ਸਵੈਟਰ ਪਾ ਲੈ, ਠੰਡ ਲੱਗ ਜੂ ਫਿਰ ਤੂੰ ਜਵਾਕ ਨੂੰ ਠੰਡ
ਜਾ ਪਾ ਲੈ ਪੁੱਤ।
ਭੈਣੇ ਤਾਈ ਭੈਣੇ ਨਿਕਲ ਗਿਆ।
ਲਾਵੇਂਗੀ।
ਚੱਲ ਕੋਈ ਨਾ, ਤੈਨੂੰ ਤਾਂ ਕਹੀ ਸਕਦੇ ਆ, ਮੁੰਡੇ ਦਾ ਹੌਸਲਾ ਗਾ ਇਹ ਕਿ ਕੋਟੀ ਪਾਊਗੀ ਹਨਾ।
ਫਿਰ ਜੇ ਠੰਡ ਲੱਗ ਗਈ ਜਵਾਕ ਨੂੰ, ਗਾਹਾਂ ਇਹਨੂੰ ਲਾਵੇਂਗੀ ਠੰਡ ਭਾਈ ਤੂੰ।
ਹਾਂ।
ਨਹੀਂ ਨਹੀਂ, ਮੈਂ ਨਾ ਕੰਮ ਕਰੀ ਜਾਂਦੀ ਸੀਗੀ ਫਿਰ ਜਦੋਂ ਕੰਮ ਕਰ।
ਲੈ ਕੰਮ ਤੂੰ ਕਿਉਂ ਕਰਦੀ ਹੋ ਜਦੋਂ ਹੈਗੀ ਆ ਵੱਡੀ ਕੰਮ ਕਰਨ ਵਾਸਤੇ? ਜਦੋਂ ਕੋਈ ਉਹਦੇ ਕੋਲ ਦੇਖੀ ਜਾਊ, ਉਦੋਂ ਬਹਿ ਜੂਗੀ, ਉਦੋਂ ਕਰ ਲਿਆ ਕਰੀ।
ਨਹੀਂ ਤਾਈ, ਨਹੀਂ ਤਾਈ, ਫਿਰ
ਜਾਂ ਤੂੰ ਆਪਦਾ ਲੀੜਾ ਕੱਪੜਾ ਪਾ ਚੱਜ ਦਾ ਕੋਈ।
ਤਾਈ ਬਸ ਵੀ ਕਰੋ ਤੁਸੀਂ ਸਾਰੇ ਜਣੇ, ਕਿਉਂ ਐਵੇਂ ਜਵਾਕ ਜਵਾਕ ਲਾਈ ਐ?
ਨਹੀਂ ਤਾਈ ਫੇਰ, ਨਹੀਂ ਤਾਈ ਫੇਰ।
ਮਨਿੰਦਰ ਦੀਦੀ ਕਿੱਥੇ ਹੋ ਤੁਸੀਂ?
ਹਾਂ ਬੁਲਬੁਲ, ਕੀ ਹੋਇਆ?
ਇੱਕ ਗੱਲ ਨਾ ਸਾਰੇ ਧਿਆਨ ਨਾਲ ਸੁਣ ਲਓ, ਜੇ ਅੱਜ ਤੋਂ ਬਾਅਦ ਮਨਿੰਦਰ ਦੀਦੀ ਨੂੰ ਕਿਸੇ ਨੇ ਬਾਂਝ ਔਰਤ ਕਿਹਾ ਨਾ ਤਾਂ ਆਪਦਾ ਹਿਸਾਬ ਲਾ ਲਿਓ। ਨਾ ਫੇਰ ਕੀ ਹੋਇਆ ਜੇ ਦੀਦੀ ਦੇ ਜਵਾਕ ਨਹੀਂ ਹੋਇਆ, ਇਹ ਤਾਂ ਰੱਬ ਦੀ ਦਾਤ ਹੁੰਦੀ ਆ। ਮੰਮੀ ਆ ਜਵਾਕ ਮੈਨੂੰ ਫੜਾਓ,
ਨਹੀਂ ਨਹੀਂ ਪੁੱਤ, ਇਹ ਕੀ ਕਰਦੀ ਹੈ?
ਤੁਸੀਂ ਫੜਾਓ ਤਾਂ ਸਹੀ।
ਉਹ ਭਾਬੀ, ਕੀ ਹੋ ਗਿਆ ਹੈ? ਕੁਛ ਨਹੀਂ ਹੁੰਦਾ। ਇਹ ਕਿਹੜਾ ਵੀ ਅੱਜ ਪਹਿਲੀ ਗੱਲ ਹੈ? ਸਾਨੂੰ ਤਾਂ ਹਰੇਕ ਤਿਉਹਾਰ ਤੇ ਸੁਣਦੇ ਨੂੰ ਆਈ ਵੀ ਤੁਹਾਡੇ ਜਵਾਕ ਨਹੀਂ ਹੁੰਦਾ, ਹਰੇਕ ਗੱਲ ਹੀ ਹਰੇਕ ਵਾਰੀ ਸੁਣਦੇ ਅੱਜ ਤਾਂ। ਸਾਨੂੰ ਤਾਂ ਆਦਤ ਪੈ ਗਈ, ਤੂੰ ਐਵੇਂ ਟੈਨਸ਼ਨ ਨਾ ਲੈ।
ਨਹੀਂ
ਹੈ ਨਾਲੇ ਤਾਈ ਦਾ ਕੀ ਹੈ, ਤਾਈ ਵੀ ਲਾਂਭੇ ਦੇ ਕੇ ਹੁਣ ਜਾ ਵੜੂਗੀ। ਉਹ ਭਾਬੀ ਦਾ ਕੀ ਹੈ, ਭਾਬੀ ਵੀ ਹੁਣ ਸਾਨੂੰ ਬੋਲ ਕੇ ਜਾ ਵੜੂਗੀ, ਪਰ ਜਵਾਕ ਤਾਂ ਤੇਰੇ ਰਹੂਗਾ ਨਾ।
ਨਹੀਂ ਵੀਰ ਜੀ, ਇਹ ਜਵਾਕ ਅੱਜ ਤੋਂ ਬਾਅਦ ਮੇਰਾ ਨਹੀਂ ਰਿਹਾ। ਫੜੋ ਮਨਿੰਦਰ ਦੀਦੀ, ਇਹ ਜਵਾਕ ਮੈਂ ਦੀਦੀ ਦੀ ਝੋਲੀ ਪਾਤਾ ਤੇ ਅੱਜ ਜਿਹੜੀ ਲੋਹੜੀ ਮਨਾ ਰਹੇ ਆ ਨਾ ਆਪਾਂ, ਮੇਰੇ ਜਵਾਕ ਦੀ ਨਹੀਂ ਹੈਗੀ, ਮਨਿੰਦਰ ਦੀਦੀ ਦੇ ਜਵਾਕ ਦੀ ਲੋਹੜੀ ਮਨਾ ਰਹੇ ਆ।
ਭਾਬੀ, ਐਡਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਇੱਕ ਵਾਰੀ ਇਸ਼ੂ ਤੋਂ ਆ ਪੁੱਛ ਲੈ।
ਵੱਡਿਆਂ ਨੂੰ ਕੀ ਲੋੜ ਹੈ ਪੁੱਛਣ ਦੀ, ਹੈ ਤਾਂ ਹੈ ਪ੍ਰਧਾਨ,
ਤਾਈ ਬਸ ਕਰ, ਹੱਦ ਹੁੰਦੀ ਹੈ ਕਿਸੇ ਗੱਲ ਦੀ, ਸਾਰਾ ਦਿਨ ਜਵਾਕ ਜਵਾਕ।
ਵੱਡੀ ਬਣੀ ਬੈਠੀ ਹੈ ਸਾਰਿਆਂ ਨਾਲੋਂ।
ਬਸ ਇਹੀ ਮੇਰਾ ਫੈਸਲਾ ਹੈ ਵੀ ਅੱਜ ਤੋਂ ਬਾਅਦ ਇਹ ਦੀਦੀ ਦਾ ਜਵਾਕ ਹੈ ਤੇ ਇਸ ਤੋਂ ਬਾਅਦ ਕੋਈ ਕੁਛ ਨਹੀਂ ਕਹੇਗਾ।
ਚੱਲ ਫਿਰ ਠੀਕ ਹੈ, ਹੁਣ ਆਏ ਕਿ ਮੂੰਹ ਲਮਕਾਇਆ? ਲੋਹੜੀ ਮਨਾਉਣ ਆਏ ਆ, ਲੋਹੜੀ ਮਨਾਉਣੇ ਆ ਹੈ। ਚਲੋ ਆ ਜਾਓ।